ਥਾਪਰ ਸਾਹਿਬ, ਨਿਤਿਨ ਜੀ ਸਵਾਲ ਪੁੱਛ ਰਹੇ ਨੇ ਵੀ ਬੇਅਦਬੀਆਂ ਤੇ ਕਾਨੂੰਨ ਬਣਨ ਜਾ ਰਿਹਾ, ਵੀ ਕਿਆ ਇਹ ਕਾਨੂੰਨ ਬਣੇਗਾ? ਜਿਹੜੀ ਪੰਜਾਬ ਸਰਕਾਰ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਬਣਾ ਰਹੀ ਹੈ, ਦੋ ਹਜ਼ਾਰ ਸਤਾਈ ਤੱਕ ਬਣ ਜਾਊਗਾ?
ਨਹੀਂ ਬਣੂਗਾ। ਨਹੀਂ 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 ਨਹੀਂ, ਇਹ ਕੁਛ ਨਹੀਂ ਹੈ ਜੀ। ਉਹ ਨਹੀਂ ਜੀ, ਇਹ ਬਣਨਾ ਹੀ ਨਹੀਂ।
ਬਣ
ਪਹਿਲਾਂ ਪਹਿਲਾਂ ਕੈਪਟਨ ਸਾਹਿਬ ਵੀ ਇਹ ਨੂਰਾ ਕੁਸ਼ਤੀ ਕਰ ਚੁੱਕੇ, ਹੁਣ ਇਹ ਕਰ ਰਹੇ ਆ, ਉਦੋਂ ਪਹਿਲਾਂ ਸੁਖਬੀਰ ਵੀ ਕਰ ਚੁੱਕਾ। ਸੋਚਣਾ ਪੈਂਦਾ ਵੀ ਇਹ ਜਿਹੜੀ ਸਰਕਾਰ ਬੈਠੀ ਹੈ, ਇਹਦੀ ਇੱਛਾ ਸ਼ਕਤੀ ਹੈਗੀ ਕਿ ਨਹੀਂ ਹੈਗੀ, ਇਹ ਸੋਚਣਾ ਪੈਂਦਾ। ਇਹਨਾਂ ਨੂੰ ਚਾਰ ਸਾਲਾਂ ਬਾਅਦ ਯਾਦ ਆ ਗਿਆ ਕਾਨੂੰਨ।
ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡੇ ਕੋਲ ਇੰਨਾ ਅਮਲਾ ਜਮਲਾ ਪਿਆ ਵਾ, ਸਰਕਾਰੀ ਤੰਤਰ ਪਿਆ ਵਾ, ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੀ ਪੰਜਾਬ ਦੀ ਜਨਤਾ ਦੀ ਭਾਵਨਾ ਕੀ ਹੈ?
ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਦੇ ਵਿੱਚ ਇੱਕ ਮਿੰਟ, ਫੇਰ ਉਸ ਬੇਅਦਬੀ ਫੇਰ ਉਸ ਬੇਅਦਬੀ ਕਾਨੂੰਨ ਦੇ ਵਿੱਚ ਜਿਹੜਾ ਉਹ ਐਕਟ ਬਣਾ ਰਹੇ ਆ ਇਹ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਹਿੰਦੂ ਸਮਾਜ ਦੀ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ?
ਤੁਸੀਂ ਇਹ ਚੀਜ਼ ਦਾ ਪੜਿਆ
ਚੂਹਾ ਮਰੇ ਤੇ ਸੁਪਰੀਮ ਕੋਰਟ ਦਾ ਫੈਸਲਾ, ਬਦਾਯੂ ਦੇ ਵਿੱਚ ਇੱਕ ਬੰਦੇ ਨੂੰ ਸਜ਼ਾ ਹੋ ਗਈ, ਰਿਕਾਰਡ ਰਿਕਾਰਡ ਆ, ਮੈਂ ਆਪਣੇ ਕੋਲੋਂ ਨਹੀਂ ਦੱਸ ਰਿਹਾ। ਉਹਨੇ ਚੂਹਾ ਮਾਰਤਾ, ਉਹਨੂੰ ਸਜ਼ਾ ਹੋ ਗਈ ਡੇਢ ਸਾਲ ਦੀ। ਗਾਂ ਕਤਲ ਹੋਈ ਵੇ ਤਾਂ ਸਜ਼ਾ ਨਹੀਂ ਹੈ। ਇਹ ਨੂਰਾ ਕੁਸ਼ਤੀ ਹੋ ਰਹੀ ਹੈ, ਹੋਰ ਕੁਝ ਨਹੀਂ ਹੋ ਰਿਹਾ। ਸਿਰਫ ਵੋਟਾਂ ਲੈਣੀਆਂ, ਹਿੰਦੂ ਸਮਾਜ ਦਾ ਮੂੰਹ ਪਲੋਸਣਾ, ਲੋਕਾਂ ਦਾ ਬੇਅਦਬੀ ਦੇ ਨਾਂ ਤੇ ਮੂੰਹ ਪਲੋਸਣਾ। ਕਿਤੇ ਇਹ ਨਾ ਹੋਵੇ ਅਕਾਲੀ ਭਾਜਪਾ ਤੇ ਕਾਂਗਰਸ ਮਗਰਾ ਸਾਨੂੰ ਵੀ ਜੋ ਕੀ ਚਲਤਾ ਕਰ ਦੇਣ।
ਕਿ ਪੰਜਾਬ ਸਰਕਾਰ ਕੰਮ ਨਹੀਂ ਕਰ ਰਹੀ? ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਕਰ ਰਹੀ ਹੈ।
ਨੋ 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 ਨੋ, ਉਹ ਕੁਛ ਨਹੀਂ, ਕੋਈ ਨਸ਼ੇ ਦੇ ਵਿਰੁੱਧ ਕੰਮ ਨਹੀਂ ਹੋ ਰਿਹਾ।
ਥਾਪਰ ਸਾਹਿਬ, ਕੀ ਗੱਲਾਂ ਕਰਦੇ ਹੋ ਤੁਸੀਂ?
ਕਿੱਥੇ ਰੁਕ ਗਏ ਨਸ਼ੇ? ਰੋਜ਼ ਬੱਚੇ ਮਰ ਰਹੇ ਲੋਕਾਂ ਦੇ। ਤੁਹਾਡੇ ਕੋਲ ਨਸ਼ਾ ਨਹੀਂ ਬੰਦ ਹੋਇਆ ਯਾਰ, ਐਡੀਆਂ ਜਿਹੜੀਆਂ ਜੜ੍ਹਾਂ ਦੀਆਂ ਹੋ ਗਈਆਂ ਸੀ। ਲਾਹਨਤ ਆ ਫਿਰ ਤੁਹਾਡੀਆਂ ਸਰਕਾਰਾਂ ਚਲਾਉਣ ਤੇ। ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਖੋਟ ਕਿਉਂ?
ਤੁਸੀਂ ਦੱਸੋਗੇ ਨੀਅਤ ਵਿੱਚ ਖੋਟ ਕੀ?
ਹੁਣ ਮੈਂ ਹੀ ਦੱਸੂਗਾ, ਮੈਂ ਵੋਟਰ ਹਾਂ, ਮੈਂ ਹੀ ਦੱਸੂਗਾ, ਤੁਸੀਂ ਥੋੜੀ ਦੱਸੋਗੇ। ਮੈਂ ਵੋਟਰ ਹਾਂ, ਮੈਂ ਹੀ ਦੱਸੂਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੀ ਕਿ ਪੰਜਾਬ ਦੇ ਵਿੱਚ ਬੇਅਦਬੀ ਬਿੱਲ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਹੈ ਗੱਲ ਚੱਲ ਰਹੀ ਹੈ ਤੇ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਬਿੱਲ ਪਾਸ ਕਰਨ ਨੂੰ ਲੈ ਕੇ ਕਾਫੀ ਬਹਿਸ ਵੀ ਹੁੰਦੀ ਹੈ। ਤਾਂ ਦੱਸਦੇ ਕਿ ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤੇ ਬੇਅਦਬੀ ਬਿੱਲ ਨੂੰ ਜਿਹੜਾ ਬਿੱਲ ਸਿਲੈਕਟ ਕਮੇਟੀ ਨੂੰ ਜਿਹੜਾ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਛੇ ਮਹੀਨੇ ਦਾ ਜਿਹੜਾ ਸਮਾਂ ਵੀ ਲਿੱਤਾ ਗਿਆ। ਸੋ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਦਾ ਹੈ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਰਜੀਵ ਟੰਡਨ ਜੀ ਸ਼ਿਵ ਸੈਨਾ ਤੋਂ ਮੌਜੂਦ ਨੇ, ਥਾਪੜ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਜਿਹੜਾ ਬੇਅਦਬੀ ਬਿੱਲ ਪਾਸ ਹੋ ਰਿਹਾ ਤੇ ਉਸ ਤੋਂ ਬਾਅਦ ਬੇਅਦਬੀ ਬਿੱਲ ਨੂੰ ਲੈ ਕੇ ਜਿਹੜੀ ਚਰਚਾ ਵਿਧਾਨ ਸਭਾ ਦੇ ਵਿੱਚ ਚੱਲ ਰਹੀ ਹੈ, ਉਸ ਬਾਰੇ ਕੀ ਕੁਝ ਜਾਣਕਾਰੀ ਦਿੰਦੇ ਨੇ, ਸੋ ਕੀ ਆਪਣੀ ਕੀ ਰਾਏ ਹੈ। ਬਹੁਤ ਬਹੁਤ ਧੰਨਵਾਦ ਹੈ ਸਰ ਤੁਹਾਡਾ Ludhiana Live 'ਚ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਥਾਪਰ ਸਾਹਿਬ, ਨਿਤਿਨ ਜੀ ਸਵਾਲ ਪੁੱਛ ਰਹੇ ਨੇ ਵੀ ਬੇਅਦਬੀਆਂ ਤੇ ਕਾਨੂੰਨ ਬਣਨ ਜਾ ਰਿਹਾ, ਵੀ ਕਿਆ ਇਹ ਕਾਨੂੰਨ ਬਣੇਗਾ?
ਬੇਅਦਬੀ ਦਾ ਕਾਨੂੰਨ
ਬਣੂਗਾ? ਜਿਹੜੀ ਪੰਜਾਬ ਸਰਕਾਰ ਬੇਅਦਬੀਆਂ ਨੂੰ ਲੈ ਕੇ ਕਾਨੂੰਨ ਬਣਾ ਰਹੀ ਹੈ, ਦੋ ਹਜ਼ਾਰ ਸਤਾਈ ਤੱਕ ਬਣ ਜਾਊਗਾ?
ਨਹੀਂ ਬਣੂਗਾ। ਨਹੀਂ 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 ਨਹੀਂ, ਇਹ ਕੁਛ ਨਹੀਂ ਹੈ ਜੀ। ਉਹ ਨਹੀਂ ਜੀ, ਇਹ ਬਣਨਾ ਹੀ ਨਹੀਂ।
ਬਣ
ਪਹਿਲਾਂ ਪਹਿਲਾਂ ਕੈਪਟਨ ਸਾਹਿਬ ਵੀ ਇਹ ਨੂਰਾ ਕੁਸ਼ਤੀ ਕਰ ਚੁੱਕੇ, ਹੁਣ ਇਹ ਕਰ ਰਹੇ ਆ, ਉਦੋਂ ਪਹਿਲਾਂ ਸੁਖਬੀਰ ਵੀ ਕਰ ਚੁੱਕਾ।
ਨਹੀਂ ਨਹੀਂ
ਥਾਪਰ ਸਾਹਿਬ, ਤੁਸੀਂ ਆਪਣੇ ਸਿਰ ਦੇ
ਨਹੀਂ ਸਾਡੇ
ਉਹ ਮੇਰੀ ਗੱਲ ਸੁਣੋ, ਸੋਚਣਾ ਪੈਂਦਾ ਨਾ, ਸੋਚਣਾ ਪੈਂਦਾ ਵੀ ਇਹ ਜਿਹੜੀ ਸਰਕਾਰ ਬੈਠੀ ਹੈ, ਇਹਦੀ ਇੱਛਾ ਸ਼ਕਤੀ ਹੈਗੀ ਕਿ ਨਹੀਂ ਹੈਗੀ, ਇਹ ਸੋਚਣਾ ਪੈਂਦਾ।
ਉੱਤੇ ਐ ਕਰਕੇ ਗੱਲ ਕਰ ਰਹੇ ਹੋ।
ਨਹੀਂ ਥਾਪਰ
ਇਹਨਾਂ ਨੂੰ ਚਾਰ ਸਾਲਾਂ ਬਾਅਦ ਯਾਦ ਆ ਗਿਆ ਕਾਨੂੰਨ।
ਥਾਪਰ ਸਾਹਿਬ, ਉਹੀ ਗੱਲ ਹੈ, ਸਾਢੇ ਚਾਰ ਸਾਢੇ ਤਿੰਨ ਸਾਲ ਬਾਅਦ ਇਹਨਾਂ ਨੂੰ ਕੋਈ ਯਾਦ ਆ ਗਿਆ ਵੀ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੀ ਲੋੜ ਹੈ, ਕਿਉਂਕਿ ਅਕਾਲੀ ਭਾਜਪਾ ਸਰਕਾਰ ਵੀ ਅਗਰ ਲੋਕਾਂ ਨੇ ਚਲਦੀ ਕੀਤੀ ਸੀ ਨਾ, ਇਸੇ ਗੱਲ ਨੂੰ ਕੀਤੀ ਸੀਗੀ। ਉਸ ਵੇਲੇ ਧਰਮ ਗ੍ਰੰਥ ਦੀਆਂ ਬੇਅਦਬੀਆਂ ਬਹੁਤ ਹੋਈਆਂ ਸੀ, ਹਿੰਦੂ ਦੇਵੀ ਦੇਵਤਿਆਂ ਦੇ ਦੇ ਮੰਦਿਰ ਬਹੁਤ ਤੋੜੇ ਗਏ ਸੀਗੇ।
ਬਿਲਕੁਲ ਤੋੜੇ ਗਏ।
ਮਲੇਰਕੋਟਲਾ, ਸੰਗਰੂਰ ਭਗਵਾਨ ਭੋਲੇਨਾਥ ਦਾ ਮੰਦਿਰ ਤੋੜ ਦਿੱਤਾ ਗਿਆ ਸੀਗਾ, ਚਾਹੇ ਜਗਰਾਉਂ ਦੇ ਵਿੱਚ ਸ਼ਿਵਲਿੰਗ ਦੇ ਉੱਪਰ ਆਪੱਤੀਜਨਕ ਭਾਸ਼ਾ ਦਾ ਪ੍ਰਯੋਗ ਕਰ ਦਿੱਤਾ ਗਿਆ ਸੀਗਾ, ਪਠਾਨਕੋਟ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਤਲਾ ਦਾ ਦਹਨ ਕਰ ਦਿੱਤਾ ਗਿਆ ਸੀਗਾ। ਇਹ ਬੇਅਦਬੀਆਂ ਅਕਾਲੀ ਭਾਜਪਾ ਦੇ ਸਰਕਾਰ ਦੇ ਸਮੇਂ ਜਦੋਂ ਹੋਈਆਂ ਸੀ, ਲੋਕਾਂ ਨੇ ਰੋਸ ਦੇ ਵਿੱਚ ਆ ਕੇ ਅਕਾਲੀ ਬੀਜੇਪੀ ਸਰਕਾਰ ਚਲਦੀ ਕਰਤੀ, ਚਲਦੀ।
ਬਿਲਕੁਲ ਟੰਡਨ ਸਾਹਿਬ, ਬੇਅਦਬੀ ਦੀ ਜਿਹੜੀ ਗੱਲ ਕੀਤੀ ਜਾਂਦੀ ਪੰਜਾਬ ਦੇ ਵਿੱਚ, ਆਏ ਦਿਨ ਆਏ ਹਰ ਮੰਥ ਕੋਈ ਨਾ ਕੋਈ ਬੇਅਦਬੀ ਜਿਹੜੀ ਹੈ ਦੇਖਣ ਨੂੰ ਮਿਲਦੀ, ਤੇ ਜਿਸ ਨੂੰ ਲੈ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਇਸ ਦੀ ਜਿਹੜੀ ਚਰਚਾ ਵੀ ਚੱਲ ਰਹੀ ਹੈ ਤੇ ਗੱਲ ਵੀ ਕੀਤੀ ਜਾ ਰਹੀ ਹੈ। ਤੇ ਚਾਰੋਂ ਧਰਮਾਂ ਦੀ ਨਾਲ ਜੇਕਰ ਗੱਲ ਕਰੀਏ ਤੇ ਸਰਵ ਧਰਮ ਦੀ ਸਹਿਮਤੀ ਤੋਂ ਬਾਅਦ ਜਿਹੜਾ ਬਿੱਲ ਪਾਸ ਕੀਤਾ ਜਾਊਗਾ, ਹਾਲੇ ਸਿਰਫ ਗੱਲ ਕੀਤੀ ਜਾ ਰਹੀ ਹੈ।
ਮੈਂ ਮੈਂ ਇੱਕ ਮੈਂ ਇੱਕ ਗੱਲ ਕਹਿੰਦਾ ਨਾ, ਮੇਰੀ ਗੱਲ ਮੈਂ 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 ਇੱਕ ਗੱਲ ਕਹਿੰਦਾ ਵਾਂ, ਤੁਸੀਂ ਕੋਈ ਮਸੌਦਾ ਤਿਆਰ ਕਰ ਲਿਆ, ਤੁਸੀਂ ਕਾਨੂੰਨ ਲਿਆਉਣ ਦੀ ਤਿਆਰੀ ਕਰ ਰਹੇ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡੇ ਕੋਲ ਇੰਨਾ ਅਮਲਾ ਜਮਲਾ ਪਿਆ ਵਾ, ਸਰਕਾਰੀ ਤੰਤਰ ਪਿਆ ਵਾ, ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੀ ਪੰਜਾਬ ਦੀ ਜਨਤਾ ਦੀ ਭਾਵਨਾ ਕੀ ਹੈ, ਪੰਜਾਬ ਦੇ ਰਹਿਣ ਵਾਲੇ ਸਿੱਖ ਦੀ ਭਾਵਨਾ ਕੀ ਹੈ, ਪੰਜਾਬ ਦੇ ਰਹਿਣ ਵਾਲੇ ਹਿੰਦੂ ਸਮਾਜ ਦੀ ਭਾਵਨਾ ਕੀ ਹੈ, ਪੰਜਾਬ ਦੇ ਰਹਿਣ ਵਾਲੇ ਮੁਸਲਿਮ ਸਮਾਜ ਦੀ ਭਾਵਨਾ ਕੀ, ਈਸਾਈਆਂ ਦੀ ਕੀ ਭਾਵਨਾ ਨੇ, ਠੀਕ ਹੈ ਨਾ।
ਤੁਸੀਂ ਕੀ ਰਾਏ ਹੈ, ਤੁਹਾਡੀ ਕੀ ਰਾਏ ਹੈ?
ਹੁਣ ਮੁਸਲਿਮ ਸਮਾਜ 'ਚ ਕੁਰਾਨ ਦੀ ਦੀ ਕਦਰ ਕੀਤੀ ਜਾਂਦੀ ਹੈ, ਕੁਰਾਨ ਦੀ ਇੱਜ਼ਤ ਕੀਤੀ ਜਾਂਦੀ, ਕੁਰਾਨ ਪਵਿੱਤਰ ਕੁਰਾਨ ਨੂੰ ਪੜ੍ਹਿਆ ਜਾਂਦਾ, ਉਹਦੀ ਉਹਦਾ ਅਗਰ ਉਹਦੀ ਬੇਅਦਬੀ ਲਈ ਕਾਨੂੰਨ ਬਣਾਇਆ ਜਾ ਰਿਹਾ, ਅੱਛੀ ਗੱਲ ਹੈ। ਇੱਦਾਂ ਹੀ ਈਸਾਈ ਧਰਮ ਲਈ ਬਾਈਬਲ ਦੀ ਵੀ ਗੱਲ ਕੀਤੀ ਜਾਵੇ, ਅਗਰ ਬਾਈਬਲ ਦੀ ਬੇਅਦਬੀ ਲਈ ਕਾਨੂੰਨ ਬਣਾਇਆ ਜਾ ਰਿਹਾ, ਅੱਛੀ ਗੱਲ ਹੈ। ਉੱਦਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਲਈ ਬੇਅਦਬੀ ਲਈ ਕਾਨੂੰਨ ਬਣਾਇਆ ਜਾ ਰਿਹਾ, ਅੱਛੀ ਗੱਲ ਹੈ। ਪਰ ਹਿੰਦੂ ਸਮਾਜ ਕੀ ਚਾਹੁੰਦਾ, ਪਰ ਹਿੰਦੂ ਕੀ ਚਾਹੁੰਦਾ?
ਸ਼੍ਰੀਮਦ ਭਾਗਵਤ ਗੀਤਾ ਲਈ ਵੀ ਸ਼੍ਰੀਮਦ ਭਾਗਵਤ ਗੀਤਾ ਜੀ ਦੀ ਵੀ ਗੱਲ ਕੀਤੀ ਗਈ ਹੈ।
ਮੈਂ ਗੱਲ ਗੱਲ ਤਾਂ ਹਿੰਦੂ ਸਮਾਜ ਨਾਲ ਕੀ ਚਾਹੁੰਦਾ? ਪਿਛਲੇ ਕੁਝ ਸਾਲਾਂ 'ਚ ਪੰਜਾਬ 'ਚ ਹੋਇਆ ਕੀ? ਸਿਰਫ ਪੰਜਾਬ 'ਚ ਹੀ ਹੁੰਦਾ, ਕਿਤੇ ਹੋਰ ਨਹੀਂ ਹੁੰਦਾ। ਪੰਜਾਬ 'ਚ ਕੀ ਹੋਇਆ? ਸੰਗਰੂਰ ਦੇ ਵਿੱਚ ਭਗਵਾਨ ਭੋਲੇਨਾਥ ਦਾ ਮੰਦਿਰ ਸੀਗਾ, ਤੋੜ ਦਿੱਤਾ ਗਿਆ, ਠੀਕ ਹੈ। ਮਲੇਰਕੋਟਲੇ ਦੇ ਵਿੱਚ ਭਗਵਾਨ ਕਿਸੇ ਪਿੰਡ ਦੇ ਰੋਡ ਦੇ ਉੱਤੇ ਕਿਸੇ ਪਿੰਡ ਦੇ ਬਾਹਰ ਮੰਦਿਰ ਬਣਿਆ ਸੀ ਭਗਵਾਨ ਭੋਲੇਨਾਥ ਦਾ, ਮੂਰਤੀਆਂ ਸ਼ਤੀਗਤ ਕਰ ਦਿੱਤੀਆਂ ਜਾਂਦੀਆਂ, ਪਰ ਦੋਸ਼ੀ ਨਹੀਂ ਫੜੇ ਜਾਂਦੇ। ਸਵਾਲ ਫਿਰ ਨਾਲ ਕਹਿ ਰਿਹਾ ਤੁਹਾਨੂੰ ਮੈਂ, ਲੁਧਿਆਣੇ ਵਿੱਚ ਵਿਸ਼ਵਕਰਮਾ ਚੌਂਕ ਦੇ ਵਿੱਚ ਮਾਂ ਕਾਲੀ ਦੀ ਮੂਰਤੀ ਖੰਡਿਤ ਕਰ ਦਿੱਤੀ ਜਾਂਦੀ, ਤੋੜ ਦਿੱਤੀ ਜਾਂਦੀ ਹੈ, ਪਰ ਦੋਸ਼ੀ ਨਹੀਂ ਫੜੇ ਜਾਂਦੇ। ਜਗਰਾਉਂ ਦੇ ਵਿੱਚ ਜਗਰਾਉਂ ਦੇ ਵਿੱਚ ਭਗਵਾਨ ਭੋਲੇਨਾਥ ਸ਼ਿਵਲਿੰਗ ਦੇ ਉੱਪਰ ਆਪੱਤੀਜਨਕ ਭਾਸ਼ਾ ਲਿਖ ਦਿੱਤੀ ਜਾਂਦੀ ਹੈ, ਤੇ ਪਰ ਦੋਸ਼ੀ ਨੂੰ ਕੀ ਕਿਹਾ ਜਾਂਦਾ ਵੀ ਇਹ ਤਾਂ ਮੰਦਬੁੱਧੀ ਸੀਗਾ।
ਮੰਦਬੁੱਧੀ।
ਬਿਲਕੁਲ, ਪਰ ਇਸੇ ਵਾਸਤੇ ਤਾਂ ਇਸੇ ਵਾਸਤੇ ਤਾਂ ਬੇਅਦਬੀ ਦੀ ਗੱਲ ਕੀਤੀ ਜਾ ਰਹੀ ਕਿ ਜਿਹੜੇ ਬੇਅਦਬੀ ਕਰ ਰਹੇ ਨੇ ਸ਼ਰਾਰਤੀ
ਪਰ ਹਿੰਦੂ ਸਮਾਜ ਹਿੰਦੂ ਸਮਾਜ ਕੀ
ਫਿਰ ਉਹ ਬੇਅਦਬੀ ਦੇ ਵਿੱਚ, ਇੱਕ ਮਿੰਟ, ਫਿਰ ਉਸ ਬੇਅਦਬੀ ਫਿਰ ਉਸ
ਤੱਤਵ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਤੁਸੀਂ ਇਹ ਚੀਜ਼ ਦਾ ਪੜਿਆ
ਹਿੰਦੂ ਸਮਾਜ
ਬੇਅਦਬੀ ਕਾਨੂੰਨ ਦੇ ਵਿੱਚ ਜਿਹੜਾ ਉਹ ਐਕਟ ਬਣਾ ਰਹੇ ਆ ਇਹ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਹਿੰਦੂ ਸਮਾਜ ਦੀ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ?
ਕਿੱਥੇ ਕੀਤਾ? ਤੁਸੀਂ ਦੇਖਿਆ ਕਿੱਥੇ ਕੀਤਾ?
ਮੇਰੀ ਪਹਿਲਾਂ ਮੇਰੀ ਪਹਿਲਾਂ ਗੱਲ ਪਹਿਲਾਂ ਗੱਲ ਕਿੱਥੇ ਬੋਲੇ ਉਹ, ਕਿੱਥੇ ਬੋਲੇ ਉਹ?
ਕੀਤਾ ਕੀਤਾ ਕੀ ਹੈ?
ਕਿਉਂ ਉਹਦੇ ਵਿੱਚ ਦੇਖਿਆ ਨਹੀਂ?
ਨਾ ਉਹ ਮੰਦਰਾਂ ਦੀ ਬੇਅਦਬੀ ਬੋਲੇ, ਨਾ ਦੇਵੀ ਦੇਵਤਿਆਂ ਦੀ ਬੋਲੇ, ਨਾ ਗਊਆਂ ਬਾਰੇ ਬੋਲੇ।
ਨਾ ਗਊਆਂ ਬਾਰੇ ਬੋਲੇ, ਨਾ ਗਊਆਂ ਬਾਰੇ ਬੋਲੇ।
ਗਊਆਂ ਬਾਰੇ, ਗਊਆਂ ਦਾ ਕਤਲ ਹੋ ਰਿਹਾ, ਉਹਦੀ ਕੋਈ ਗੱਲ ਨਹੀਂ।
ਸਰਵ ਸਰ ਸਰਵ ਧਰਮ ਦੇ ਸੰਗਠਨਾਂ ਨਾਲ ਗੱਲ ਕੀਤੀ ਜਾਊਗੀ, ਉਸ ਤੋਂ ਬਾਅਦ ਸਹਿਮਤੀ ਪੇਸ਼ ਹੋਣ ਤੋਂ ਬਾਅਦ ਜਿਹੜਾ ਬਿੱਲ ਪਾਸ ਕੀਤਾ ਜਾਊਗਾ।
ਉਹ ਸਾਡੇ ਹਿੰਦੁਸਤਾਨ ਦੀ ਸਾਡੀ ਸਾਡੇ ਹਿੰਦੂ ਸਾਡੇ
ਆਪਾਂ
ਤੁਹਾਨੂੰ ਨਹੀਂ ਪਤਾ ਇਸ ਚੀਜ਼ ਦਾ?
ਸਾਡੇ ਹਿੰਦੁਸਤਾਨ ਦੀ ਸਾਡੇ ਇੱਥੇ ਵਿਡੰਬਣਾ ਕੀ ਹੈ ਕਿ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਪਰ ਹਿੰਦੂ ਸਮਾਜ ਦੀ ਕੋਈ ਗੱਲ ਨਹੀਂ, ਕਿਉਂਕਿ ਹਿੰਦੂ ਸਮਾਜ ਵਿਸ਼ਾਲ ਹੈ, ਇਹਦੀਆਂ ਭਾਵਨਾਵਾਂ ਅਲੱਗ-ਅਲੱਗ। ਸਾਡੀ ਕੁਦਰਤ ਦੇ ਵਿੱਚ ਵੀ ਭਾਵਨਾ ਵਾ, ਸਾਡੀ ਪ੍ਰਕਿਰਤੀ ਦੇ ਵਿੱਚ ਵੀ ਭਾਵਨਾ ਵਾ। ਸਾਡੇ ਪਿੱਪਲ ਨੂੰ ਵੱਢਿਆ ਜਾਊਗਾ, ਉਹ ਵੀ ਬੇਅਦਬੀ ਹੈ। ਸੁਣ ਲਓ ਮੇਰੀ ਗੱਲ ਨੂੰ। ਸਾਡੀ ਨਿੰਮ ਨੂੰ ਵੱਢਿਆ ਜਾਊਗਾ, ਉਹਦੀ ਬੇਅਦਬੀ ਹੈ।
ਸਾਡੀ ਤਿਲਕ ਸਾਡੀ ਤਿਲਕ ਵੀ ਬੇਅਦਬੀ ਹੈ, ਉਹ ਲਿਖਿਆ, ਉਹ ਲਿਖਣਗੇ।
ਸਾਡਾ ਤਿਲਕ ਵੀ ਬੇਅਦਬੀ ਹੈ। ਮੇਰੀ ਗੱਲ ਸੁਣੋ, ਚੂਹਾ ਮਰੇ ਤੇ ਸੁਪਰੀਮ ਕੋਰਟ ਦਾ ਫੈਸਲਾ, ਬਦਾਯੂ ਦੇ ਵਿੱਚ ਇੱਕ ਬੰਦੇ ਨੂੰ ਸਜ਼ਾ ਹੋ ਗਈ, ਰਿਕਾਰਡ ਰਿਕਾਰਡ ਹੈ, ਮੈਂ ਆਪਣੇ ਕੋਲੋਂ ਨਹੀਂ ਦੱਸ ਰਿਹਾ। ਉਹਨੇ ਚੂਹਾ ਮਾਰਤਾ, ਉਹਨੂੰ ਸਜ਼ਾ ਹੋ ਗਈ ਡੇਢ ਸਾਲ ਦੀ, ਉਹ ਡੇਢ ਸਾਲ ਅੰਦਰ ਲਾ ਕੇ ਆਇਆ। ਪਰ ਕਾਂ ਕਤਲ ਹੋ ਜਾਵੇ ਤਾਂ ਸਜ਼ਾ ਨਹੀਂ ਹੈ, ਚੂਹਾ ਮਰਨ ਦੀ ਸਜ਼ਾ ਹੈਗੀ ਆ। ਚਾਰ ਸੌ ਉਨੱਤੀ ਦੀ ਧਾਰਾ ਲੱਗਦੀ ਹੈ।
ਤੁਸੀਂ ਬੇਅਦਬੀ ਨੂੰ ਕਿਸ ਐਂਗਲ ਨਾਲ ਦੇਖਦੇ ਹੋ?
ਚਾ
ਐਂਗਲ ਨਹੀਂ, ਐਂਗਲ ਦੇਖੋ, ਮੇਰੀ ਗੱਲ ਸੁਣੋ।
ਜੀ
ਪੰਜਾਬ ਦੇ ਮੁੱਖ ਮੰਤਰੀ ਨੇ, ਕੋਈ ਆਮ ਵਿਅਕਤੀ ਨਹੀਂ ਹੈ। ਅਮਲਾ ਜਮਲਾ ਫਿਰ ਕਹਿ ਰਿਹਾ, ਦੁਬਾਰਾ ਸ਼ਬਦ ਯੂਜ਼ ਕਰ ਰਿਹਾ, ਸਰਕਾਰੀ ਤੰਤਰ ਮੰਤਰ ਸਭ ਕੁਝ ਉਹਨਾਂ ਕੋਲ ਹੈਗਾ, ਚੱਲਦਾ ਨਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਹਿੰਦੂ, ਪੰਜਾਬ ਦਾ ਹਿੰਦੂ ਕੀ ਚਾਹੁੰਦਾ? ਵੀ ਪੰਜਾਬ ਦਾ ਹਿੰਦੂ ਤਾਂ ਇਹ ਚਾਹੁੰਦਾ ਵੀ ਮੇਰੇ ਮੰਦਰ ਸੁਰੱਖਿਅਤ ਰਹਿਣ, ਮੇਰੇ ਮੰਦਰ ਦੇ ਵਿੱਚ ਬੈਠੇ ਮੇਰੇ ਪ੍ਰਭੂ ਜਿਹੜੇ ਬੈਠੇ ਨੇ ਉਹ ਸੁਰੱਖਿਅਤ ਰਹਿਣ, ਠੀਕ ਹੈ ਨਾ? ਪਿਛਲੇ ਕੁਝ ਸਾਲਾਂ 'ਚ ਸਾਡੇ ਮੰਦਰਾਂ ਦੀ ਬੇਅਦਬੀਆਂ ਕੀਤੀਆਂ, ਮੰਦਰਾਂ 'ਚ ਚੋਰੀਆਂ ਹੋਈਆਂ, ਉਹਦੇ ਕਰਕੇ ਬੇਅਦਬੀਆਂ ਵੀ ਹੋਈਆਂ, ਵੀ ਉਹਨਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਂਦੀ। ਸਾਡੀ ਗਊ ਕੱਟ ਰਹੀ ਹੈ ਰੋਜ਼, ਕਿਤੇ ਨਾ ਕਿਤੇ ਗਊਆਂ ਦਾ ਮਾਸ ਮਿਲਦਾ ਵਾ, ਗਊਆਂ ਰੋਡ ਤੇ ਫਿਰਦੀਆਂ ਪਈਆਂ, ਉਹਨਾਂ ਦੀ ਸੁਰੱਖਿਆ ਲਈ ਕੋਈ ਗੱਲ ਕੀਤੀ? ਕਿਆ ਗਊ ਮਾਤਾ ਦੇ ਕੱਟਣ ਵਾਲਿਆਂ ਦੇ ਉੱਤੇ ਕਾਰਵਾਈ, ਕਠੋਰ ਦੰਡ ਦੀ ਗੱਲ ਕੀਤੀ? ਦੱਸੋ ਨਾ, ਗਊ ਮਾਤਾ ਕੱਟ ਰਹੀ ਹੈ ਪੰਜਾਬ ਦੇ ਵਿੱਚ, ਕਿਆ ਉਹਦੇ ਲਈ ਕਠੋਰ ਕਾਰਾਵਾਸ ਦੀ ਕੋਈ ਗੱਲ ਕੀਤੀ ਤੁਸੀਂ?
ਬਿਲਕੁਲ, ਜਿਹੜਾ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਵਾ, ਛੇ ਮਹੀਨੇ ਦੇ ਵਿੱਚ ਕੀ ਕੁਝ ਦੇਖਿਆ ਜਾਊਗਾ?
ਛੇ ਮਹੀਨੇ ਇਹ ਟਾਈਮ ਪਾਸ।
ਪਤਾ ਤੁਹਾਨੂੰ ਛੇ ਮਹੀਨੇ ਦਾ ਜਿਹੜਾ ਸਮਾਂ ਦਿੱਤਾ ਗਿਆ, ਉਹਦੇ
ਮੈਂ ਫਿਰ ਉਹੀ ਗੱਲ ਕੀਤੀ ਥਾਪਰ ਸਾਹਿਬ, ਕਿਆ ਥਾਪਰ ਸਾਹਿਬ ਨਹੀਂ,
ਤੁਹਾਨੂੰ ਮੈਂ
ਵਿੱਚ
ਪਹਿਲੇ ਥਾਪਰ ਸਾਹਿਬ
ਦੱਸਦਾ,
ਇਹੀ ਤਾਂ ਗੱਲ ਕੀਤੀ ਜਾਊਗੀ, ਸਾਰੇ ਧਰਮਾਂ ਦੇ ਨਾਲ ਗੱਲ ਕੀਤੀ ਜਾਊਗੀ, ਲੋਕਾਂ ਨਾਲ ਗੱਲਬਾਤ ਕੀਤੀ ਜਾਊਗੀ।
ਮੇਰਾ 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 ਮੈਂ ਮੈਂ ਗੱਲ ਸੁਣਤਾ ਲਓ ਫਿਰ ਤਾਂ।
ਜੀ ਜੀ,
ਥਾਪਰ ਸਾਹਿਬ, ਛੇ ਮਹੀਨੇ ਤੁਹਾਡੇ ਕੋਲ ਬਹਿ ਕੇ ਚਾਹ ਪੀ ਲਈ, ਤੁਸੀਂ ਮੇਰੇ ਕੋਲ ਬਹਿ ਕੇ ਪੀ ਲਈ, ਕਿਆ ਇਹ ਕਾਨੂੰਨ ਦੋ ਹਜ਼ਾਰ ਸਤਾਈ ਤੱਕ ਪਾਸ ਹੋਊਗਾ? ਦਿਮਾਗ ਨਾਲ ਸੋਚ ਕੇ, ਸੋਚ ਕੇ ਥਾਪਰ ਸਾਹਿਬ, ਸੋਚ ਕੇ, ਸੋਚ ਕੇ
ਬਿਲਕੁਲ ਨਹੀਂ ਹੋਊਗਾ। ਮੈਂ ਉਹੀ ਦੇਖੋ, ਮੈਂ ਮੈਂ ਸੋਚ ਕੇ ਦੱਸ ਰਿਹਾ, ਮੇਰੀ ਗੱਲ ਸਮਝੋ, ਸੁਣੋ।
ਧਿਆਨ ਲਾ ਕੇ ਦੇਖੋ
ਹਾਂ, ਧਿਆਨ ਦੀ ਗੱਲ ਇਹ ਹੈ ਵੀ ਜਿਹੜਾ ਕੈਪ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਨਾ ਵੀ ਛੇ ਮਹੀਨੇ ਦਾ ਟਾਈਮ ਹੈ। ਪਹਿਲਾਂ ਇੱਕ ਗੱਲ ਦੱਸੋ, ਜਿਸ ਵੇਲੇ ਇਹਨੇ ਮਸੌਦਾ ਤਿਆਰ ਕੀਤਾ, ਜਿਸਲੇ ਮਸੌਦਾ ਤਿਆਰ ਕੀਤਾ, ਮੈਂ ਪਹਿਲਾਂ ਗੱਲ ਤਾਂ ਸੁਣ ਲਓ, ਪਹਿਲਾਂ ਗੱਲ ਤਾਂ ਤੁਸੀਂ ਪੱਤਰਕਾਰ ਸਾਹਿਬ ਸਵਾਲ ਕਰਦੇ ਹੋ, ਜਵਾਬ ਵੀ ਸੁਣਿਆ ਕਰੋ ਉਹਦਾ, ਪੂਰਾ ਹੋਣ ਦਿਓ ਪਹਿਲਾਂ ਕੰਪਲੀਟ।
ਬਿੱਲ ਸਿਲੈਕਟ ਕਮੇਟੀ ਨੇ ਛੇ ਮਹੀਨੇ ਦਾ ਜਿਹੜਾ ਸਮਾਂ ਉਹ ਲਿੱਤਾ ਵਾ। ਜੀ ਦੱਸੋ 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 ਜੀ ਦੱਸੋ।
ਇਹਨਾਂ ਨੇ ਛੇ ਮਹੀਨੇ ਦਾ ਟਾਈਮ ਦਿੱਤਾ। ਅਸੀਂ ਇਹ ਕਹਿੰਦੇ ਆ ਵੀ ਜਿਹੜਾ ਚੌਦਾਂ ਜੁਲਾਈ ਨੂੰ ਕੈਬਨਿਟ ਦੇ ਵਿੱਚ ਫੈਸਲਾ ਲਿੱਤਾ, ਉਹ 'ਚ ਜਿਹੜਾ ਡਰਾਫਟਿੰਗ ਕਮੇਟੀ ਨੇ ਡਰਾਫਟ ਤਿਆਰ ਕਰਕੇ ਦਿੱਤਾ, ਉਹਦੇ ਵਿੱਚ ਮੰਦਰਾਂ ਦਾ ਜ਼ਿਕਰ ਕਿਉਂ ਨਹੀਂ? ਉਹਦੇ ਵਿੱਚ ਮੂਰਤੀਆਂ ਦਾ ਜ਼ਿਕਰ ਕਿਉਂ ਨਹੀਂ? ਉਹਦੇ ਵਿੱਚ ਗਊ ਮਾਤਾ ਦਾ ਜ਼ਿਕਰ ਕਿਉਂ ਨਹੀਂ? ਛੇ ਮਹੀਨਿਆਂ 'ਚ ਚਲੋ ਜੋ ਹੋਊਗਾ ਦੇਖ ਲਾਂਗੇ, ਵੈਸੇ ਹੋਣਾ ਕੁਛ ਨਹੀਂ ਹੈ। ਇਹ ਨੂਰਾ ਕੁਸ਼ਤੀ ਹੋ ਰਹੀ ਹੈ, ਹੋਰ ਕੁਛ ਨਹੀਂ ਹੋ ਰਿਹਾ।
ਵੀ ਜਿਹਨਾਂ ਡਰਾਫਟ
ਸਿਰਫ ਵੋਟਾਂ ਲੈਣੀਆਂ, ਹਿੰਦੂ ਸਮਾਜ ਦਾ ਮੂੰਹ ਪਲੋਸਣਾ, ਲੋਕਾਂ ਦਾ ਬੇਅਦਬੀ ਦੇ ਨਾਂ ਤੇ ਮੂੰਹ ਪਲੋਸਣਾ। ਕਿਤੇ ਇਹ ਨਾ ਹੋਵੇ ਅਕਾਲੀ ਭਾਜਪਾ ਤੇ ਕਾਂਗਰਸ ਮਗਰਾ ਸਾਨੂੰ ਵੀ ਜੋ ਕੀ ਚਲਤਾ ਕਰ ਦੇਣ, ਹੋਰ ਕੁਛ ਨਹੀਂ ਹੋ ਰਿਹਾ।
ਸਿੱਧੀ ਗੱਲ ਸੁਣ, ਸਾਢੇ ਤਿੰਨ ਸਾਢੇ ਤਿੰਨ ਸਾਲ ਸਾਡੇ ਛੱਡੋ ਛੱਡੋ ਟਾਈਮ ਪਾਸ।
ਬਿਲਕੁਲ ਟੰਡਨ ਸਾਹਿਬ, ਸੰਗਠਨਾਂ ਨਾਲ ਗੱਲ ਤਾਂ ਕੀਤੀ ਜਾਊਗੀ, ਸੰਗਠਨ ਜਦੋਂ ਕੋਈ ਸਹਿਮਤੀ ਜਤਾਉਣਗੇ ਉਸ ਤੋਂ ਬਾਅਦ ਹੀ ਹੈ।
ਮੈਂ ਕੀ ਕਿਹਾ? ਦੋ ਤੁਹਾਡੇ ਸਾਹਮਣੇ ਦੋ ਹਜ਼ਾਰ ਪੱਚੀ ਦਾ ਐਂਡ ਅੱਧਾ ਆ ਗਿਆ, ਠੀਕ ਹੈ, ਦੋ ਹਜ਼ਾਰ ਛੱਬੀ ਚੜ੍ਹਨ ਵਾਲੀ ਹੈ, ਛੇ ਮਹੀਨੇ ਬਾਅਦ ਇੱਕ ਸਾਲ ਸਵਾ ਸਾਲ ਰਹਿ ਗਿਆ।
ਹੁਣ ਮੁੱਖ ਮੰਤਰੀ ਸਾਹਿਬ ਦੀ ਨੀਅਤ ਦੇ ਵਿੱਚ ਖੋਟ ਦੱਸ ਦਿੰਦਾ ਕਿੱਦਾਂ ਵਾ, ਦੱਸ ਦਿੰਦਾ ਤੁਹਾਨੂੰ। ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਖੋਟ ਕਿਉਂ?
ਹੁਣ ਤੁਸੀਂ ਦੱਸੋਗੇ ਨੀਅਤ ਵਿੱਚ ਖੋਟ ਕੀ ਹੈ?
ਹੋਰ ਮੈਂ ਹੀ ਦੱਸੂਗਾ, ਮੈਂ ਵੋਟਰ ਹਾਂ, ਮੈਂ ਹੀ ਦੱਸੂਗਾ, ਤੁਸੀਂ ਥੋੜੀ ਦੱਸੋਗੇ। ਮੈਂ ਵੋਟਰ ਹਾਂ, ਮੈਂ ਹੀ ਦੱਸੂਗਾ।
ਦੱਸੋ ਜਰਾ।
ਮੈਂ ਮੈਂ ਮੁੱਖ ਮੰਤਰੀ ਬਣਾਇਆ, ਮੇਰੀਆਂ ਵੋਟਾਂ ਨਾਲ ਮੁੱਖ ਮੰਤਰੀ ਬਣਿਆ, ਮੈਂ ਹੀ ਦੱਸੂਗਾ।
ਮੁੱਖ ਮੰਤਰੀ ਸਾਹਿਬ ਦੀ ਖੋਟ ਸੁਣ ਲਓ। ਮੁੱਖ ਮੰਤਰੀ ਸਾਹਿਬ ਨੇ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਹੋਰ ਵੀ ਬਿੱਲ ਪਾਸ ਕੀਤਾ, ਬਿੱਲ ਨਹੀਂ ਪਾਸ ਕੀਤਾ, ਇੱਕ ਆਰਡਰ ਕੀਤੇ ਕਿ ਜਿਹੜੇ ਪੰਦਰਾਂ ਸੌ ਸਰਪੰਚ, ਲੇਡੀਜ਼ ਸਰਪੰਚ, ਜਿਹੜੇ ਪੰਦਰਾਂ ਸੌ ਲੇਡੀਜ਼ ਸਰਪੰਚ ਵਧੀਆ ਕੰਮ ਕਰ ਰਹੇ ਆ, ਉਹਨਾਂ ਨੂੰ ਹਜੂਰ ਸਾਹਿਬ ਦੀ ਯਾਤਰਾ ਕਰਾਈ ਜਾਊਗੀ। ਕਿਆ ਉਹਨਾਂ ਸਰਪੰਚਾਂ ਦੇ ਵਿੱਚ ਹਿੰਦੂ ਸਰਪੰਚ ਹੈ ਨਹੀਂਗੇ?
ਕੌਂਸਲਰ ਹੈਗੇ ਨੇ,
ਕਾਉਂਸਲਰ ਹੈ ਨਹੀਂਗੇ? ਉਹਨਾਂ ਲਈ ਤਾਂ ਕੋਈ ਕਾਨੂੰਨ ਬਣਾਇਆ ਨਹੀਂ ਵੀ ਇਹਨਾਂ ਨੂੰ ਵੈਸ਼ਨੋ ਦੇਵੀ ਦੀ ਯਾਤਰਾ ਕਰਾਈ ਜਾਊਗੀ, ਇਹਨਾਂ ਨੂੰ ਕੇਦਾਰਨਾਥ ਲੈ ਜਾਊਗਾ, ਇਹਨਾਂ ਨੂੰ ਕਿਤੇ ਉੱਥੇ ਲੈ ਕੇ ਜਾਏ, ਕਾਸ਼ੀ ਵਿਸ਼ਵਨਾਥ ਮੰਦਿਰ ਲੈ ਕੇ ਜਾਇਆ ਜਾਊਗਾ।
ਮਤਲਬ ਤੁਸੀਂ ਸੋਚ ਲਿਆ ਵਾ ਥਾਪਰ ਸਾਹਿਬ ਜੀ,
ਇਹ ਫਰਕ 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 ਨਹੀਂ ਨਹੀਂ ਸੋਚ ਦਾ ਫਰਕ,
ਮੈਂ ਦੂਜੀ
ਥਾਪਰ ਸਾਹਿਬ ਸੋਚ ਤੁਸੀਂ ਲਿਆ ਵਾ, ਸੋਚ ਤੁਸੀਂ ਲਿਆ ਵਾ ਕਿ ਤੁਸੀਂ ਸਹਿਮਤੀ ਨਹੀਂ ਪ੍ਰਗਟ ਕਰਨੀ ਕਿਸੇ ਪੱਖੋਂ ਵੀ, ਤੁਸੀਂ ਸਹਿਮਤੀ ਕਿਸੇ ਪੱਖੋਂ ਵੀ,
ਸੋਚ ਦਾ। ਮੁੱਖ ਮੰਤਰੀ ਦੇ ਦਿਮਾਗ ਦੇ ਵਿੱਚ ਹਿੰਦੂਆਂ ਲਈ ਕੁਝ ਨਹੀਂ ਹੈ, ਬਿਲਕੁਲ ਨਹੀਂ ਕਰਾਂਗੇ। ਸਾਡੇ ਸਾਡਾ ਹੱਕ ਇੱਥੇ ਰੱਖ, ਹਿੰਦੂਆਂ ਦਾ ਹੱਕ ਉਹਨੂੰ ਦਵੇ, ਅਸੀਂ ਇਹਦੇ ਨਾਲ ਖੜੇ ਹਾਂ,
ਥਾਪਰ ਸਾਹਿਬ, ਥਾਪਰ ਸਾਹਿਬ,
ਤੁਸੀਂ ਆਪਣੀ ਸਹਿਮਤੀ ਤਾਂ ਜਤਾਓ, ਤੁਸੀਂ ਆਪਣੀ ਗੱਲ ਤਾਂ ਦੱਸੋ, ਤੁਸੀਂ
ਬਿਲਕੁਲ ਸਹਿਮਤੀ ਜਤਾਵਾਂਗੇ।
ਥਾਪਰ ਸਾਹਿਬ, ਥਾਪਰ ਸਾਹਿਬ,
ਆਪਣੀ ਗੱਲ ਤਾਂ ਦੱਸੋ।
ਦਸਤੀ ਦਸਤੀ ਦੇਵੀ ਦੇਵਤਿਆਂ ਦਾ ਬੇਅਦਬੀ, ਜਿਹੜੀਆਂ ਮੂਰਤੀਆਂ ਟੁੱਟਦੀਆਂ, ਮੰਦਰਾਂ ਦੀ ਬੇਅਦਬੀ, ਜਿਹੜੇ ਮੰਦਿਰ ਟੁੱਟਦੇ ਆ, ਗਊ ਮਾਤਾ ਦੇ ਕਤਲ ਦੀ ਗੱਲ ਉਹ ਮੁੱਖ ਮੰਤਰੀ ਕਰੇ, ਅਸੀਂ ਤੇ ਨਾਲ ਖੜੇ ਆ,
ਗਊ ਮਾਤਾ, ਥਾਪਰ ਸਾਹਿਬ,
ਨਾਲ ਖੜੇ ਹੋ।
ਬਿਲਕੁਲ ਸਮਰਥਨ ਕਰਾਂਗੇ,
ਪਰੰਤੂ ਮੁੱਖ ਮੰਤਰੀ ਸਾਹਿਬ ਵੱਲੋਂ ਇਹੀ ਗੱਲ ਤਾਂ ਕਹੀ ਗਈ ਹੈ ਕਿ
ਥਾਪਰ ਸਾਹਿਬ,
ਬਿਲਕੁਲ।
ਬੇਅਦਬੀ ਕਰਨ ਵਾਲਿਆਂ ਨੂੰ ਜੀਵਨ ਕਾਰਾਵਾਸ ਜਾਂ ਫਿਰ ਦਸ ਸਾਲ ਦੀ ਸਜ਼ਾ ਦਿੱਤੀ ਜਾਵੇ।
ਨੀਅਤ ਨਹੀਂ, ਨਾ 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 ਨਾ, ਨੀਅਤ ਨਹੀਂ ਹੈ ਹਿੰਦੂਆਂ ਨਾਲ ਇਨਸਾਫ ਕਰਨ ਦੀ, ਨੀਅਤ ਹੀ ਹੈ ਨਹੀਂ, ਇੱਛਾ ਸ਼ਕਤੀ ਹੈ ਨਹੀਂ।
ਥਾਪਰ ਸਾਹਿਬ ਦੂਰ ਜਾਂਦੇ ਹੋ, ਕਿਉਂ ਜਾਂਦੇ ਹੋ ਦੱਸੋ? ਸੁਣੋ ਗੱਲ, ਕਿਸੇ ਸਰਕਾਰੀ ਪ੍ਰੋਗਰਾਮ ਵੱਡਾ ਆਉਂਦਾ ਵੈ, ਕਿਸੇ ਚੀਜ਼ ਦਾ ਉਦਘਾਟਨ ਕੀਤਾ ਜਾਂਦਾ, ਕਿਆ ਉੱਥੇ ਕਦੀ ਹਵਨ ਜੱਗ ਕਰਾਇਆ ਜਾਂਦਾ? ਤੁਸੀਂ ਕਿਹੜੀ ਗੱਲਾਂ 'ਚ ਗੱਲ ਕਰਤੀ ਦੱਸੋ,
ਪੰਜਾਬ ਸਰਕਾਰ ਦਾ ਕੈਲੰਡਰ ਹੁੰਦਾ, ਮੈਨੂੰ ਦੱਸੋ ਜਰਾ, ਉਹਦੇ ਵਿੱਚ ਸਾਡੇ ਕਿਸੇ ਭੋਲੇਨਾਥ ਦੀ ਫੋਟੋ ਹੋਵੇ, ਦੁਰਗਿਆਣਾ ਮੰਦਿਰ ਦੀ ਫੋਟੋ ਹੋਵੇ, ਵੈਸ਼ਨੋ ਦੇਵੀ ਦੀ ਫੋਟੋ ਹੋਵੇ, ਦੱਸੋ ਦੱਸੋ।
ਦੱਸੋ ਨਾ। ਮੈਂ ਤੁਸੀਂ ਦੂਰ ਫਿਰ ਜਦ ਦਾ ਪੰਜਾਬੀ ਸੂਬਾ ਬਣਿਆ, ਮੈਨੂੰ ਇਹ ਦੱਸ ਦਿਓ, ਅੱਜ ਤੱਕ ਕਿਸੇ ਵੀ ਸਰਕਾਰੀ ਕਾਰਮ ਦੇ ਕਾਰਜਕ੍ਰਮ ਦੇ ਉੱਤੇ ਕਿਆ ਕਿਸੇ ਮੁੱਖ ਮੰਤਰੀ ਦੁਆਰਾ, ਕਿਸੇ ਮੰਤਰੀ ਦੁਆਰਾ ਹਵਨ ਜੱਗ ਕਰਾਇਆ ਜਾਂਦਾ ਹੈ, ਹਨੂੰਮਾਨ ਚਾਲੀਸਾ ਦਾ ਪਾਠ ਕਰਾਇਆ ਜਾਂਦਾ ਹੈ? ਕਿਹੜੀ ਗੱਲਾਂ 'ਚ ਗੱਲ ਕਰਦੇ ਹੋ?
ਤੁਸੀਂ ਤੁਸੀਂ ਇਹ ਗੱਲ ਕਿਉਂ ਇਦਾਂ ਕਰ ਰਹੇ ਹੋ ਸਰ?
ਸਿਰਫ ਹਿੰਦੂਆਂ ਨੂੰ, ਪਹਿਲਾਂ ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ, ਪਹਿਲਾਂ ਮੇਰੀ ਗੱਲ ਸੁਣ ਲਓ, ਪਹਿਲਾਂ ਮੇਰੀ ਗੱਲ ਸੁਣੋ।
ਤੁਸੀਂ ਇਹ ਤੁਸੀਂ ਇੱਧਰਲੇ ਪਾਸੇ ਕਿਉਂ ਗੱਲ ਲੈ ਕੇ ਜਾ ਰਹੇ ਹੋ? ਤੁਸੀਂ ਗੱਲ ਬਿੱਲ ਵਾਲੇ ਲੈ ਕੇ ਆਓ ਨਾ, ਬਿੱਲ ਵਾਲੇ ਪਾਸੇ। ਹਾਂ,
ਹਿੰਦੂਆਂ ਨੂੰ ਤਾਂ ਭੇਡ ਬੱਕਰੀ ਸਮਝਿਆ ਜਾਂਦਾ। ਮੈਂ ਕੀ ਕਹਿ ਰਿਹਾ, ਮੁੱਖ ਮੰਤਰੀ ਸਾਹਿਬ ਦੇ ਆਰਡਰ ਦੇ ਉੱਤੇ ਇੱਕ ਮਸੌਦਾ ਤਿਆਰ ਹੁੰਦਾ ਵੀ ਅਸੀਂ ਕਾਨੂੰਨ ਬਣਾਉਣਾ ਵਾ। ਉਹਨਾਂ ਨੂੰ ਇਹ ਨਹੀਂ ਪਤਾ ਜਿਨ੍ਹਾਂ ਨੇ ਮਸੌਦਾ ਤਿਆਰ ਕੀਤਾ ਵੀ ਪੰਜਾਬ ਦਾ ਹਿੰਦੂ ਕੀ ਚਾਹੁੰਦਾ। ਪੰਜਾਬ ਦਾ ਹਿੰਦੂ ਤਾਂ ਇਹ ਚਾਹੁੰਦਾ ਵੀ ਮੇਰਾ ਦੇ ਮੇਰਾ ਪ੍ਰਭੂ ਮੇਰੇ ਮੰਦਰ 'ਚ ਸੁਰੱਖਿਅਤ ਬੈਠੇ, ਉਹਦੀ ਕੋਈ ਬੇਅਦਬੀ ਨਾ ਕਰ ਸਕੇ। ਮੇਰਾ ਪੰਜਾਬ ਦਾ ਹਿੰਦੂ ਤਾਂ ਇਹ ਚਾਹੁੰਦਾ ਜਿਹੜੀ ਮੇਰੀ ਗਊ ਮਾਤਾ ਰੋਡ 'ਤੇ ਕੂੜਾ ਖਾ ਰਹੀ ਹੈ, ਉਹ ਗਊਸ਼ਾਲਾ 'ਚ ਬੈਠੇ ਵਿਰਾਜਮਾਨ ਹੋਵੇ। ਕਿਆ ਐਸਾ ਕੋਈ ਪ੍ਰਬੰਧ, ਕੋਈ ਐਸਾ ਮਸੌਦਾ ਮੁੱਖ ਮੰਤਰੀ ਦੇ ਲੋਕਾਂ ਦੁਆਰਾ ਤਿਆਰ ਕੀਤਾ ਗਿਆ? ਕਿਹੜੀਆਂ ਗੱਲਾਂ ਕਰਦੇ ਹੋ? ਦੋ ਹਜ਼ਾਰ ਪੱਚੀ ਜੁਲਾਈ ਹੋ ਗਿਆ, ਜੁਲਾਈ ਦੋ ਹਜ਼ਾਰ ਪੱਚੀ ਚੱਲ ਰਿਹਾ, ਤੁਹਾਡੇ ਸਾਹਮਣੇ ਦੋ ਹਜ਼ਾਰ ਛੱਬੀ ਜੁਲਾਈ ਚੜ੍ਹ ਜਾਣਾ, ਉਸ ਤੋਂ ਬਾਅਦ ਕਿਹੜੀ ਰੰਗਤ ਕਿਹੜੀ ਗੱਲ, ਚੁਣਾਵਾਂ ਦੀ ਤਿਆਰੀ ਸ਼ੁਰੂ ਹੋ ਜਾਣੀ ਹੈ।
ਤੁਹਾਡੇ ਵੱਲੋਂ ਵੀ ਲਗਾਤਾਰ ਜੇਕਰ ਗੱਲ ਕਰੀਏ ਤਾਂ ਬੇਅਦਬੀ ਤੋਂ ਬਾਅਦ ਡਿਮਾਂਡ ਕੀਤੀ ਜਾਂਦੀ ਹੈ ਕਿ ਬੇਅਦਬੀ ਵਾਸਤੇ ਕੋਈ ਨਾ ਕੋਈ ਬਿੱਲ ਜਿਹੜਾ ਪਾਸ ਕੀਤਾ ਜਾਵੇ ਜਾਂ ਬੇਅਦਬੀ ਕਰਨ ਵਾਲਿਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਉਹਦੇ ਵਿੱਚ ਤੁਸੀਂ ਪੜ੍ਹਿਆ ਵੀ ਕੀ ਗੱਲਾਂ ਕੀਤੀਆਂ ਗਈਆਂ ਨੇ, ਵਿਧਾਨ ਸਭਾ ਦੇ ਵਿੱਚ ਕੀ ਚਰਚਾ ਹੋਈ
ਦੋ ਗੱਲਾਂ ਮੈਂ ਕੀ ਕਹਿ ਰਿਹਾ, ਪੜ੍ਹਨ ਦੀ ਲੋੜ ਨਹੀਂ। ਮੈਂ
ਹਾਂ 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 ਹਾਂ, ਪੜਿਆ ਪੜਿਆ ਪੜਿਆ।
ਹੈ, ਤੁਸੀਂ ਜਾਣਿਆ
ਮੁੱਖ ਮੰਤਰੀ ਸਾਹਿਬ ਦੀ ਜਿਹੜੀ ਉਹਨਾਂ ਨੇ ਮੀਡੀਆ ਦੇ ਵਿੱਚ ਆਪਣੀ ਪ੍ਰੈਸ ਵਿਗਿਆਪਤੀ ਦਿੱਤੀ, ਉਹ ਵੀ ਸੁਣੀ ਮੈਂ, ਸੁਣ ਲਓ। ਉਹਦੇ ਵਿੱਚ ਉਹਨਾਂ ਨੇ ਸਿਰਫ ਗ੍ਰੰਥਾਂ ਦੀ ਗੱਲ ਕੀਤੀ, ਨਾ ਕਿਸੇ ਮੰਦਿਰ ਦੀ, ਨਾ ਕਿਸੇ ਦੇਵੀ ਦੇਵਤਿਆਂ ਦੀ, ਨਾ ਗਊ ਮਾਤਾ ਦੀ, ਕੋਈ ਜ਼ਿਕਰ ਨਹੀਂ ਕੀਤਾ ਉਹਨਾਂ ਨੇ। ਔਨ ਰਿਕਾਰਡ ਹੈ ਇਹ ਗੱਲ।
ਥਾਪਰ ਸਾਹਿਬ ਇੱਦਾਂ ਕੀ ਸਾਡੇ ਮੈਨੂੰ ਪੱਤਰਕਾਰ ਸਾਹਿਬ, ਮੈਂ ਇੱਕ ਥਾਪਰ ਸਾਹਿਬ ਨੂੰ ਸਵਾਲ ਪੁੱਛ, ਥਾਪਰ ਸਾਹਿਬ ਇੱਕ ਗੱਲ ਦੱਸੋ, ਸਾਢੇ ਤਿੰਨ ਸਾਲ ਬਾਅਦ ਹੀ ਇਹਨਾਂ ਨੂੰ ਬੇਅਦਬੀਆਂ ਯਾਦ ਆ ਗਈਆਂ, ਸਾਢੇ ਤਿੰਨ ਸਾਲ ਬਾਅਦ ਹੀ ਨਸ਼ਾ ਯਾਦ ਆ ਗਿਆ, ਇੱਦਾਂ ਕਿਉਂ?
ਗ੍ਰੰਥਾਂ ਨੂੰ? ਅੱਛਾ, ਗ੍ਰੰਥਾਂ ਦੀ ਜੇਕਰ ਗੱਲ ਜੀ
ਉਹ ਮੈਂ ਦੱਸਦਾ ਤੁਹਾਨੂੰ, ਪਤਾ ਕੀ ਗੱਲ ਹੈ, ਹੁਣ ਆਪਣੇ ਜਿਹੜੇ ਆਪਾਂ ਕੀਤਾ ਤਾਂ ਕੁਝ ਹੈ ਨਹੀਂਗਾ, ਆਪਾਂ ਕੁਝ ਕੀਤਾ ਨਹੀਂ, ਨਾ ਤਾਂ ਆਪਾਂ ਅਨਾਉਂਸ ਕੀਤਾ ਹਜ਼ਾਰ ਰੁਪਏ ਬੀਬੀਆਂ ਨੂੰ ਦੇਵਾਂਗੇ, ਉਹ ਵੀ ਨਹੀਂ ਦਿੱਤਾ। ਸੁਣੀ ਚੱਲਿਓ। ਉਦੋਂ ਬਾਅਦ ਆਪਾਂ ਗੱਲ ਕਰਤੀ ਜੀ ਆਹ ਬੇਅਦਬੀ ਤੇ ਆ ਗਏ, ਫਿਰ ਆਪਾਂ ਨਸ਼ਿਆਂ ਤੇ ਆ ਗਏ। ਹੁਣ ਨਸ਼ਿਆਂ ਦੀ ਵੀ ਸੁਣ ਲਓ, ਨਸ਼ਿਆਂ ਦੇ ਜਿਹੜੇ ਵੱਡੇ ਸੁਦਾਗਰ ਆ ਉਹ ਫੜੇ ਜਾਂਦੇ ਆ, ਉਹ ਹਾਈ ਕੋਰਟ ਜਾਂਦੇ, ਜ਼ਮਾਨਤ ਕਰਾ ਕੇ ਆ ਜਾਂਦੇ। ਫਿਰ ਉਹਨੂੰ ਪਤਾ ਕੀ ਕਿਹਾ ਜਾਂਦਾ? ਚੱਲ ਤੈਨੂੰ ਕੁਝ ਨਹੀਂ ਕਹਿੰਦੇ, ਹੋਰ ਦੱਸ ਦੇ ਕਿਹੜਾ ਵਾ, ਹੋਰ ਦੱਸ ਦੇ ਕਿਹੜਾ ਵਾ।
ਅੱਛਾ, ਵੱਡਾ ਸੌਦਾਗਰ ਕਿਹਨੂੰ ਮੰਨਦੇ ਹੋ ਤੁਸੀਂ? ਹੁਣ ਨਸ਼ੇ ਵੱਲ ਆ ਗਏ ਹੋ ਤੇ ਨਸ਼ੇ ਵਾਲੀ ਗੱਲ ਕਰ ਦਿਓ। ਕੀ ਪੰਜਾਬ ਸਰਕਾਰ ਕੰਮ ਨਹੀਂ ਕਰ ਰਹੀ? ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਕਰ ਰਹੀ ਹੈ।
No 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 ਉਹ ਕੁਛ ਨਹੀਂ, ਕੋਈ ਨਸ਼ਿਆਂ ਦਾ ਵਿਰੁੱਧ ਕੰਮ ਨਹੀਂ ਹੋ ਰਿਹਾ।
ਥਾਪੜ ਸਾਹਿਬ, ਕੀ ਗੱਲਾਂ ਕਰਦੇ ਹੋ ਤੁਸੀਂ? ਸਾਨੂੰ ਕਿੱਦਾਂ ਤੁਸੀਂ ਮੰਨਦੇ ਨਹੀਂ ਹੈਗੇ? ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈ ਹੋ ਰਹੀ ਹੈ।
ਕਿੰਨਾ ਨਸ਼ਾ ਚਾਹੀਦਾ? ਆਮ ਸਰੇਆਮ ਨਸ਼ੇ ਵਿਕ ਰਹੇ ਆ, ਕਿੱਥੇ ਰੁਕ ਗਏ ਨਸ਼ੇ? ਰੋਜ਼ ਬੱਚੇ ਮਰ ਰਹੇ ਲੋਕਾਂ ਦੇ, ਰੋਜ਼ ਬੱਚੇ ਮਰ ਰਹੇ ਆ, ਕੋਈ ਹੈ ਹੀ ਨਹੀਂ।
ਸਾਢੇ ਤਿੰਨ ਸਾਲਾਂ ਦੇ ਵਿੱਚ ਜੋ ਕੰਮ ਹੋਇਆ ਤੁਹਾਨੂੰ ਨਹੀਂ ਪਤਾ?
ਦੱਸੋ ਕਿਹੜਾ ਕੰਮ ਹੈ, ਇੱਕ ਦੱਸ ਦੋ ਕਿਹੜਾ ਨਸ਼ਾ ਬੰਦ ਹੋ ਗਿਆ? ਨਸ਼ਾ ਤਾਂ ਤੁਸੀਂ ਗੱਲ ਕਰਦੇ ਹੋ, ਮੈਂ ਉਹਦੇ ਹੱਕ 'ਚ ਨਹੀਂ, ਮਜੀਠੀਆ ਵੀ ਸਾਰੇ ਚੋਰ ਹੀ ਨੇ ਇਹ। ਸੁਣ ਲਓ, ਮਜੀਠੀਆ ਨੇ ਜੇ ਸ਼ੁਰੂ ਕੀਤਾ ਹੈ, ਤੁਹਾਡੇ ਪੱਲੇ ਕੀ ਹੈ ਫਿਰ? ਪੰਦਰਾਂ ਸਾਲ ਹੋ ਗਏ ਮਜੀਠੀਆ ਨੂੰ ਤਾਂ ਨਿਕਲੇ ਨੂੰ, ਤੁਹਾਡੇ ਕੋਲ ਨਸ਼ਾ ਨਹੀਂ ਬੰਦ ਹੋਇਆ ਯਾਰ। ਐਡੀਆਂ ਜਿਹੜੀਆਂ ਜੜ੍ਹਾਂ ਦੀਆਂ ਹੋ ਗਈਆਂ ਸੀ, ਲਾਹਨਤ ਤਾਂ ਫਿਰ ਤੁਹਾਡੀਆਂ ਸਰਕਾਰਾਂ ਚਲਾਉਣ ਤੇ। ਕਾਹਦੀਆਂ ਸਰਕਾਰਾਂ ਚਲਾਉਂਦੇ ਹੋ ਤੁਸੀਂ?
ਮਤਲਬ ਹੁਣ ਮਜੀਠੀਆ ਦੀ ਗੱਲ ਤੁਸੀਂ ਲੈ ਕੇ ਆ ਗਏ ਵਿੱਚ, ਕੀ ਲੱਗਦਾ ਕਿ ਜਿਹੜੀ ਮਜੀਠੀਆ ਦੇ ਓਪੋਜੀਸ਼ਨ ਪਾਰਟੀ ਜਦੋਂ ਉਹ ਸਵਾਲ ਚੱਕਦੇ ਸੀਗੇ, ਉਹ ਵੀ ਜਦੋਂ ਨਸ਼ੇ ਨੂੰ ਲੈ ਕੇ ਜੇਕਰ ਪੰਜਾਬ ਸਰਕਾਰ ਨੇ ਐਕਸ਼ਨ ਚੱਕਿਆ ਤੇ ਉਹ ਵੀ ਨਾਲ
ਉਹ ਨਿਤਿਨ ਜੀ,
ਲਾਹਨਤ ਲਾਹਨਤ
ਇਕੱਠੇ ਹੋ ਗਏ, ਉਹ ਵੀ ਆਪਸ ਵਿੱਚ ਇਕੱਠੇ ਹੋ ਗਏ, ਕੀ
ਨਿਤਿਨ ਜੀ, ਇਹ ਸਾਰੇ ਚੋਰ ਨੇ।
ਲਾਹਨਤ ਦੀ ਗੱਲ ਕਰਾਂ
ਲੱਗਦਾ ਨਹੀਂ ਤੁਹਾਨੂੰ?
ਹਾਂ, ਸਾਰੇ ਚੋਰ ਨੇ ਇਹ।
ਥਾਪਰ ਸਾਹਿਬ, ਲਾਹਨਤ ਦੀ ਗੱਲ ਕਰਾਂ, ਲਾਹਨਤ ਦੀ ਗੱਲ ਕਰੀਏ, ਜਦੋਂ ਤਾਂ ਅਕਾਲੀ ਸਰਕਾਰ ਸੀਗੀ, ਜਿੰਨੇ ਵਿਪਕਸ਼ੀ ਪਾਰਟੀਆਂ ਸੀਗੀਆਂ ਸਾਰੀਆਂ ਰੌਲਾ ਪਾਉਂਦੇ ਸੀ ਪੰਜਾਬ 'ਚ ਨਸ਼ਾ ਮਾਫੀਆ ਦੇ ਉੱਤੇ ਮਜੀਠੀਏ ਦਾ ਹੱਕ। ਜਦੋਂ ਮਜੀਠੀਏ ਨੂੰ ਅੰਦਰ ਸੁੱਟਣ ਲੱਗੇ ਤੇ ਜਿੰਨੇ ਲੋਕ ਸੀਗੇ, ਚਾਹੇ ਕਾਂਗਰਸ ਸੀਗੇ, ਚਾਹੇ ਅਕਾਲੀ ਦਲ ਦੇ ਬੋਲੇ ਵਿੱਚੋਂ ਕੁਛ ਕਾਂਗਰਸੀ ਵੀ ਬੋਲੇ ਬਜੂਲੇ, ਉਹ ਸਾਰੇ ਹੀ ਮਜੀਠੀਏ ਦੇ ਹੱਕ 'ਚ ਖੜੇ ਹੋ ਗਏ।
ਓਏ ਸਭ ਨੂਰਾ ਕੁਸ਼ਤੀਆਂ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਇਹਦਾ ਮਤਲਬ ਕਿ ਸਾਰੇ ਚੋਰ ਚੋਰ ਮਸੇਰੇ ਬਾਈ ਨੇ, ਸਿਰਫ ਲੋਕਾਂ ਨੂੰ ਲੁੱਟਿਆ ਜਾ ਰਿਹਾ।
ਉਹ ਸਭ ਜੀ ਤਿੰਨ ਕਰੋੜ ਜਨਤਾ ਜਿਹੜੀ ਉਹਨੂੰ ਬੇਵਕੂਫ ਬਣਾਇਆ ਜਾ ਰਿਹਾ।
ਇੱਕ ਗੱਲ ਦੱਸੋ, ਇੱਕ ਬੰਦਾ, ਇੱਕ ਅੱਜ ਐਮ ਐਲ ਏ ਬੰਦਾ, ਉਹ ਕੋਲ ਸੌ ਦਾ, ਉਹ ਕੋਲ ਦੋ ਚਾਰ ਕਰੋੜ ਰੁਪਏ ਦੀ ਪ੍ਰੋਪਰਟੀ ਹੁੰਦੀ ਹੈ, ਉਹ ਕੋਲ ਪੰਜ ਸਾਲ ਬਾਅਦ ਸੌ ਕਰੋੜ ਦੀ ਪ੍ਰੋਪਰਟੀ ਕਿੱਦਾਂ ਹੋ ਜਾਂਦੀ ਹੈ? ਇਹਦਾ ਜਵਾਬ ਕੋਈ ਨਹੀਂ ਦਿੰਦਾ। ਉਹ ਪੈਸਾ ਕਿੱਥੋਂ ਆਉਂਦਾ?
ਮਤਲਬ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਇਸ ਚੀਜ਼ ਤੋਂ ਸਹਿਮਤ ਨਹੀਂ ਹੈਗੇ ਜਾਂ ਤੁਹਾਨੂੰ ਗੱਲ ਨਹੀਂ ਸਮਝ ਆਈ?
ਕਿਆ ਨਹੀਂ ਤੁਸੀਂ ਤੁਸੀਂ ਇਹ ਤੁਸੀਂ ਇਹ ਦੱਸੋ ਸਾਨੂੰ ਸਾਰੀ, ਮੈਂ ਕਿਹਾ ਸਾਨੂੰ ਸਾਰੀ ਸਮਝ ਆ ਗਈ, ਪੰਜਾਬ ਦੇ ਲੋਕਾਂ ਨੂੰ ਵੀ ਦੋ ਹਜ਼ਾਰ ਸਤਾਈ ਦੇ ਚੁਣਾਵਾਂ ਤੋਂ ਪਹਿਲਾਂ ਸਮਝ ਆ ਜਾਣੀ ਹੈ।
ਮੁੱਖ ਮੰਤਰੀ ਸਾਹਿਬ ਦੀ ਗੱਲ ਨਹੀਂ ਸਮਝ ਆਈ ਜਾਂ ਸਹਿਮਤ ਹੀ ਨਹੀਂ?
ਛੱਡੋ ਤੁਸੀਂ ਉਹ ਗੱਲ।
ਸਾਨੂੰ ਸਾਰੀ ਗੱਲ ਸਮਝ ਆ ਗਈ, ਸਾਨੂੰ ਇਹ ਸਮਝ ਆ ਗਈ ਮੁੱਖ ਮੰਤਰੀ ਸਾਹਿਬ ਨੂੰ ਨਾ ਤਾਂ ਦੇਵੀ ਦੇਵਤੇ ਨਜ਼ਰ ਆਏ, ਨਾ ਮੰਦਰ ਨਜ਼ਰ ਆਏ, ਨਾ ਗਊ ਮਾਤਾ ਨਜ਼ਰ ਆਈ, ਪਰ ਉਹਨਾਂ ਨੂੰ ਦੁਸ਼ਹਿਰਾ ਤੇ ਦੀਵਾਲੀ ਨਜ਼ਰ ਆ ਗਏ ਵੀ ਉਹਦੇ ਉੱਤੇ ਪਟਾਕੇ ਚੱਲਦੇ ਆ, ਗੈਸ ਅੰਦਰ ਬਣ ਜਾਂਦਾ।
ਅੱਛਾ ਟੰਡਨ ਸਾਹਿਬ, ਟੰਡਨ ਸਾਹਿਬ ਤੋਂ ਟੰਡਨ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿੱਦਾਂ ਸਹਿਮਤੀ ਜਤਾਉਣਾ ਚਾਹੁੰਦੇ ਹੋ? ਇਹ ਦੱਸੋ, ਤੁਹਾਡੀ ਕੀ ਰਾਏ ਹੈ ਇਹਦੇ ਵਿੱਚ?
ਮੇਰੀ ਰਾਏ ਦੇਖੋ, ਰਾਏ ਮੈਂ ਨਾ ਥੋੜ੍ਹਾ ਅੱਗੇ ਦਾ ਸੋਚ ਕੇ ਚੱਲਣਾ। ਥਾਪਰ ਥਾਪਰ ਸਾਹਿਬ ਦੇ ਬੈਠੇ ਨੇ, ਬਿਲਕੁਲ ਗੱਲ ਸਹੀ ਗੱਲ ਕਰ ਰਹੇ ਆ।
ਖੁੱਲ੍ਹ ਕੇ ਦੱਸਿਓ, ਖੁੱਲ੍ਹ ਕੇ।
ਅਗਰ ਮਸੌਦਾ ਤਿਆਰ ਕਰਨਾ ਹੀ ਹੁੰਦਾ ਨਾ, ਪਹਿਲਾਂ ਹੀ ਉਹ ਡਰਾਫਟਿੰਗ ਤਿਆਰ ਹੁੰਦੀ। ਪੰਜਾਬ ਦੇ ਸੀ ਐਮ ਸਾਹਿਬ ਨੇ ਇੰਨੀ ਇੰਨਾ ਤਾਮਯਾਬ ਸਰਕਾਰੀ ਸਾਰਾ ਤਮਲਾ ਜਮਲਾ ਹੈਗਾ, ਉਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦਾ ਹਿੰਦੂ ਕੀ ਚਾਹੁੰਦਾ।
ਹੈਂ? ਕਿਆ ਕਿਸੇ ਗਊ ਮਾਤਾ ਦੇ ਰੱਖ, ਜਿਹੜੀ ਰੋਡ ਤੇ ਗਊ ਮਾਤਾ ਫਿਰਦੀ ਆ, ਉਹਦੇ ਰੱਖ ਰਖਾਵ ਲਈ ਕੋਈ ਪ੍ਰਬੰਧ ਕੀਤਾ? ਦੱਸੋ ਨਾ। ਭਗਵੰਤ ਮਾਨ ਸਰਕਾਰ ਨੇ ਵੀ ਕੋਈ ਪ੍ਰਬੰਧ ਕੀਤਾ? ਇਹਨਾਂ ਪਿੱਛੇ ਗਊ ਮਾਸ ਫੜਿਆ ਗਿਆ, ਕਿਆ ਕੋਈ ਇਹਨਾਂ ਦਾ ਸਰਕਾਰੀ ਮੰਤਰੀ ਸੰਤਰੀ ਆ ਕੇ, ਮੁੱਖ ਮੰਤਰੀ ਸਾਹਿਬ ਨੇ ਆ ਕੇ ਕਿਆ ਉੱਥੇ ਰੋ ਆ ਕੇ ਰੋਸ ਪ੍ਰਗਟ ਕੀਤਾ? ਦੱਸੋ ਨਾ ਮੇਰੀ ਗੱਲ।
ਅੱਛਾ, ਤੁਸੀਂ ਦੇਖਣ ਜਾਂਦੇ ਹੋ, ਤੁਸੀਂ ਧਿਆਨ ਦਿੰਦੇ ਹੋ, ਜਿਹੜੇ ਗਊ ਮਾਤਾ ਦੀ ਗੱਲ ਕਰ ਰਹੇ ਹੋ, ਗਊਸ਼ਾਲਿਆਂ ਤੋਂ ਬਾਹਰ ਹੁੰਦੀਆਂ ਨੇ, ਜਿਹੜੀ ਬਿਮਾਰ ਹੁੰਦੀਆਂ ਨੇ, ਜਿਹੜੀ ਸੜਕਾਂ ਦੇ ਉੱਤੇ ਅਵਾਰਾ ਘੁੰਮਦੀਆਂ ਨੇ, ਜਿਨ੍ਹਾਂ ਨੂੰ ਨਹੀਂ ਧਿਆਨ ਦਿੱਤਾ ਜਾਂਦਾ, ਤੁਸੀਂ ਗਏ ਕਦੇ ਦੇਖਣ?
ਪਹਿਲਾਂ ਮੇਰੀ ਗੱਲ, ਕੌਣ ਸੰਭਾਲਦਾ, ਕੌਣ ਸੰਭਾਲਦਾ, ਕੌਣ ਸੰਭਾਲਦਾ?
ਤੁਸੀਂ ਗੱਲ ਕੀਤੀ ਕਦੇ ਉਹਨਾਂ ਦੀ?
ਮੈਂ ਕਹਿ ਰਿਹਾ, ਕੌਣ ਸੰਭਾਲਦਾ? ਸਨਾਤਨ ਧਰਮ ਦੇ ਲੋਕ ਹੀ ਸੰਭਾਲਦੇ ਨੇ। ਦੱਸੋ, ਕੋਈ ਹੋਰ ਸੰਭਾਲਦਾ?
ਸਾਡੇ ਲੋਕ ਹੀ ਸੰਭਾਲਦੇ ਆ,
ਸਾਡੇ ਲੋਕ ਹੀ ਸੰਭਾਲਦੇ ਨੇ, ਸਾਡੇ ਲੋਕ ਹੀ ਸੰਭਾਲਦੇ ਨੇ। ਦੱਸੋ ਨਾ, ਪੈਸਾ ਕੌਣ ਲੈ ਕੇ ਜਾਂਦਾ?
ਕਿੱਥੇ ਸੰਭਾਲਦੇ ਨੇ ਲੋਕ?
ਪੈਸਾ ਕੌਣ ਲੈ ਰਿਹਾ? ਕੋ ਟੈਕਸ ਦੇ ਨਾਮ ਤੇ ਪੈਸਾ ਇਕੱਠਾ ਕੌਣ ਕਰ ਰਿਹਾ? ਪੰਜਾਬ ਸਰਕਾਰ ਇਕੱਠਾ ਕਰ ਰਹੀ ਹੈ। ਉਹ ਪੈਸਾ ਕਿੱਥੇ ਹੈ? ਦੱਸੋ ਨਾ। ਲੋਕ ਪੁੱਛਣਾ ਚਾਹੁੰਦੇ ਨੇ। ਤੁਸੀਂ ਸਕੂਟਰ ਲੈਣ ਜਾਓ ਤਾਂ ਵੀ ਤੁਹਾਡੇ ਕੋ ਟੈਕਸ ਦੇ ਪੈਸੇ ਕੱਟੇ ਜਾਂਦੇ ਨੇ, ਬਿਜਲੀ ਦਾ ਬਿੱਲ ਦਿੰਦੇ ਹੋ ਉੱਤੇ ਵੀ ਕੋ ਟੈਕਸ ਦੇ ਪੈਸੇ ਕੱਟੇ ਜਾਂਦੇ ਨੇ।
ਬਿਜਲੀ ਦੇ
ਉਹ ਪੈਸਾ ਕਿੱਥੇ ਜਾ ਰਿਹਾ? ਲੋਕ ਪੁੱਛਣਾ ਚਾਹੁੰਦੇ। ਭਗਵੰਤ ਮਾਨ ਜੀ, ਤੁਹਾਨੂੰ ਬੇਅਦਬੀਆਂ ਦਾ ਬੜਾ ਵਧੀਆ ਗੱਲ ਯਾਦ ਆ ਗਈ। ਆਹ ਬੇਅਦਬੀ ਨਹੀਂ ਵੀ ਗਊ ਟੈਕਸ, ਕੋ ਟੈਕਸ ਦੇ ਨਾਮ ਦੇ ਉੱਤੇ ਪੈਸਾ ਇਕੱਠਾ ਕੀਤਾ ਜਾ ਰਿਹਾ ਤੇ ਗੋਹੀ ਗਊ ਰੋਡ ਤੇ ਕੂੜਾ ਖਾਣ ਨੂੰ ਮਜਬੂਰ ਹੈ।
ਕੱਟ ਰਹੀ ਆ।
ਦੱਸੋ ਨਾ ਮੇਰੀ ਗੱਲ। ਲੋਕ ਜਾਣਨਾ ਚਾਹੁੰਦੇ ਨੇ ਸੱਚ ਕੀ ਹੈ। ਅਗਰ ਸੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਲੋਕਾਂ ਤੋਂ ਪੁੱਛਣ ਦੀ ਲੋੜ ਨਹੀਂ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪੰਜਾਬ ਦਾ ਸਿੱਖ ਕੀ ਚਾਹੁੰਦਾ, ਪੰਜਾਬ ਦਾ ਹਿੰਦੂ ਕੀ ਚਾਹੁੰਦਾ, ਪੰਜਾਬ ਦਾ ਈਸਾਈ ਕੀ ਚਾਹੁੰਦਾ, ਪੰਜਾਬ ਦਾ ਮੁਸਲਮਾਨ ਕੀ ਚਾਹੁੰਦਾ, ਪੰਜਾਬ ਦਾ ਆਵਾਮ ਕੀ ਚਾਹੁੰਦਾ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਬਿਲਕੁਲ। ਇੱਕ ਹੋਰ ਸਵਾਲ ਸੀਗਾ ਪ੍ਰਧਾਨ ਜੀ, ਕੀ ਸਹਿਮਤੀ ਪ੍ਰਗਟ ਕਰ ਰਹੇ ਹੋ ਤੁਸੀਂ? ਤੁਹਾਡੀ ਕੀ ਸਹਿਮਤੀ ਹੈ ਇਸ ਦੇ ਵਿੱਚ ਤੇ ਤੁਸੀਂ ਕਿਸ ਐਂਗਲ ਨਾਲ ਦੇਖਦੇ ਹੋ?
ਬਿਲਕੁਲ, ਅਗਰ ਭਗਵੰਤ ਮਾਨ ਸਰਕਾਰ ਬਿਲਕੁਲ ਸੀਰੀਅਸ ਹੈ ਵੀ ਅਸੀਂ ਬੇਅਦਬੀਆਂ ਦੇ ਕਾਨੂੰਨ ਲੈ ਕੇ ਆਉਣਾ, ਉਹਨਾਂ ਨੂੰ ਚਾਹੀਦਾ ਵੀ ਸਿੱਖ ਸਮਾਜ ਚਾਹੁੰਦਾ ਵੀ ਸਾਡੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਦਾ ਵੀ ਦੀ ਬੇਅਦਬੀ ਨਾ ਹੋਵੇ, ਉਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ। ਹਿੰਦੂ ਸਮਾਜ ਕੀ ਚਾਹੁੰਦਾ? ਹਿੰਦੂ ਸਮਾਜ ਚਾਹੁੰਦਾ ਸਾਡੇ ਜਿੱਥੇ ਪਵਿੱਤਰ ਗ੍ਰੰਥ ਨੇ, ਉਸ ਤੋਂ ਇਲਾਵਾ ਸਾਡੇ ਦੇਵੀ ਦੇਵਤਿਆਂ ਦੇ ਵੀ ਦਾ ਵੀ ਮਾਨ ਸਨਮਾਨ ਬਰਕਰਾਰ ਰਹਿਣਾ ਚਾਹੀਦਾ। ਸਾਡੇ ਜਿਹੜੇ ਮੰਦਰ ਉਹ ਵੀ ਸੁਰੱਖਿਅਤ ਰਹਿਣੇ ਚਾਹੀਦੇ ਆ, ਕਿਉਂਕਿ ਪਿਛਲੇ ਕੁਝ ਸਾਲਾਂ 'ਚ ਸਾਡੇ ਮੰਦਰਾਂ ਦੇ ਵਿੱਚ ਬੇਅਦਬੀਆਂ ਕੀਤੀਆਂ ਗਈਆਂ, ਮੂਰਤੀਆਂ ਤੋੜੀਆਂ ਗਈਆਂ। ਅਸੀਂ ਵੀ ਉਸ ਲਈ ਚਿੰਤਤ ਹਾਂ ਨਾ। ਹਿੰਦੂ ਸਮਾਜ ਗਊ ਮਾਤਾ ਦੀ ਰੱਖਿਆ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਵੀ ਚਿੰਤਿਤ ਹੈ, ਉਹਨਾਂ ਦੇ ਖਾਣ ਪੀਣ ਨੂੰ ਲੈ ਕੇ ਚਿੰਤਿਤ ਹੈ। ਉਹਦੇ ਵੱਲ ਵੀ ਭਗਵੰਤ ਮਾਨ ਸਾਹਿਬ ਧਿਆਨ ਦੇਣ।
ਤੇ ਉਸ ਤੋਂ ਬਾਅਦ ਸਹਿਮਤੀ ਹੈ?
ਬਿਲਕੁਲ, ਉਸ ਤੋਂ ਬਾਅਦ ਸਹਿਮਤੀ ਕਿਉਂ ਨਹੀਂ ਹੋਊਗੀ? ਦੂਜੀ ਗੱਲ ਇਹ ਵੀ ਧਿਆਨ ਰੱਖਣਾ ਪਏਗਾ ਵੀ ਕਿਸੇ ਨਾਲ ਦੁਸ਼ਮਣੀ ਪਾ ਕੇ, ਦੁਸ਼ਮਣੀ ਲੈ ਕੇ ਕਾਨੂੰਨ ਦਾ ਦੁਰਉਪਯੋਗ ਨਾ ਕੀਤਾ ਜਾਵੇ।
ਤੁਹਾਡੀ ਕੀ ਰਾਏ ਹੈ ਇਹਦੇ ਵਿੱਚ?
ਮੇਰੀ ਰਾਏ ਦੇਖੋ, ਰਾਏ ਮੈਂ ਨਾ ਥੋੜ੍ਹਾ ਅੱਗੇ ਦਾ ਸੋਚ ਕੇ ਚੱਲਣਾ। ਥਾਪਰ ਥਾਪਰ ਸਾਹਿਬ ਦੇ ਬੈਠੇ ਨੇ, ਬਿਲਕੁਲ ਗੱਲ ਸਹੀ ਗੱਲ ਕਰ ਰਹੇ ਆ।
ਖੁੱਲ੍ਹ ਕੇ ਦੱਸਿਓ, ਖੁੱਲ੍ਹ ਕੇ।
ਅਗਰ ਮਸੌਦਾ ਤਿਆਰ ਕਰਨਾ ਹੀ ਹੁੰਦਾ ਨਾ, ਪਹਿਲਾਂ ਹੀ ਉਹ ਡਰਾਫਟਿੰਗ ਤਿਆਰ ਹੁੰਦੀ। ਪੰਜਾਬ ਦੇ ਸੀ ਐਮ ਸਾਹਿਬ ਨੇ ਇੰਨੀ ਇੰਨਾ ਤਾਮਜਾਬ ਸਰਕਾਰੀ ਸਾਰਾ ਤਮਲਾ ਜਮਲਾ ਹੈਗਾ, ਉਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦਾ ਹਿੰਦੂ ਕੀ ਚਾਹੁੰਦਾ ਹੈ। ਕਿਆ ਕਿਸੇ ਗਊ ਮਾਤਾ ਦੇ ਰੱਖ, ਜਿਹੜੀ ਰੋਡ ਤੇ ਗਊ ਮਾਤਾ ਫਿਰਦੀ ਆ, ਉਹਦੇ ਰੱਖ ਰਖਾਵ ਲਈ ਕੋਈ ਪ੍ਰਬੰਧ ਕੀਤਾ? ਦੱਸੋ ਨਾ। ਭਗਵੰਤ ਮਾਨ ਸਰਕਾਰ ਨੇ ਵੀ ਕੋਈ ਪ੍ਰਬੰਧ ਕੀਤਾ? ਇਹਨਾਂ ਪਿੱਛੇ ਗਊ ਮਾਸ ਫੜਿਆ ਗਿਆ, ਕਿਆ ਕੋਈ ਇਹਨਾਂ ਦਾ ਸਰਕਾਰੀ ਮੰਤਰੀ ਸੰਤਰੀ ਆ ਕੇ, ਮੁੱਖ ਮੰਤਰੀ ਸਾਹਿਬ ਨੇ ਆ ਕੇ ਕਿਆ ਉੱਥੇ ਰੋ ਆ ਕੇ ਰੋਸ ਪ੍ਰਗਟ ਕੀਤਾ? ਦੱਸੋ ਨਾ ਮੇਰੀ ਗੱਲ।
ਅੱਛਾ, ਤੁਸੀਂ ਦੇਖਣ ਜਾਂਦੇ ਹੋ, ਤੁਸੀਂ ਧਿਆਨ ਦਿੰਦੇ ਹੋ, ਜਿਹੜੇ ਗਊ ਮਾਤਾ ਦੀ ਗੱਲ ਕਰ ਰਹੇ ਹੋ, ਗਊਸ਼ਾਲਿਆਂ ਤੋਂ ਬਾਹਰ ਹੁੰਦੀਆਂ ਨੇ, ਜਿਹੜੀ ਬਿਮਾਰ ਹੁੰਦੀਆਂ ਨੇ, ਜਿਹੜੀ ਸੜਕਾਂ ਦੇ ਉੱਤੇ ਅਵਾਰਾ ਘੁੰਮਦੀਆਂ ਨੇ, ਜਿਨ੍ਹਾਂ ਨੂੰ ਨਹੀਂ ਧਿਆਨ ਦਿੱਤਾ ਜਾਂਦਾ, ਤੁਸੀਂ ਗਏ ਕਦੇ ਦੇਖਣ?
ਪਹਿਲਾਂ ਮੇਰੀ ਗੱਲ, ਕੌਣ ਸੰਭਾਲਦਾ, ਕੌਣ ਸੰਭਾਲਦਾ, ਕੌਣ ਸੰਭਾਲਦਾ?
ਤੁਸੀਂ ਗੱਲ ਕੀਤੀ ਕਦੇ ਉਹਨਾਂ ਦੀ?
ਮੈਂ ਕਹਿ ਰਿਹਾ, ਕੌਣ ਸੰਭਾਲਦਾ?
ਸਨਾਤਨ ਧਰਮ ਦੇ ਲੋਕ ਹੀ ਸੰਭਾਲਦੇ ਨੇ। ਦੱਸੋ, ਕੋਈ ਹੋਰ ਸੰਭਾਲਦਾ?
ਸਾਡੇ ਲੋਕ ਹੀ ਸੰਭਾਲਦੇ ਆ,
ਸਾਡੇ ਲੋਕ ਹੀ ਸੰਭਾਲਦੇ ਨੇ, ਸਾਡੇ ਲੋਕ ਹੀ ਸੰਭਾਲਦੇ ਨੇ। ਦੱਸੋ ਨਾ, ਪੈਸਾ ਕੌਣ ਲੈ ਕੇ ਜਾਂਦਾ?
ਕਿੱਥੇ ਸੰਭਾਲਦੇ ਨੇ ਲੋਕ?
ਪੈਸਾ ਕੌਣ ਲੈ ਰਿਹਾ? ਕੋ ਟੈਕਸ ਦੇ ਨਾਮ ਤੇ ਪੈਸਾ ਇਕੱਠਾ ਕੌਣ ਕਰ ਰਿਹਾ? ਪੰਜਾਬ ਸਰਕਾਰ ਇਕੱਠਾ ਕਰ ਰਹੀ ਹੈ, ਉਹ ਪੈਸਾ ਕਿੱਥੇ ਹੈ? ਦੱਸੋ ਨਾ, ਲੋਕ ਪੁੱਛਣਾ ਚਾਹੁੰਦੇ ਨੇ। ਤੁਸੀਂ ਸਕੂਟਰ ਲੈਣ ਜਾਓ ਤਾਂ ਵੀ ਤੁਹਾਡੇ ਕੋ ਟੈਕਸ ਦੇ ਪੈਸੇ ਕੱਟੇ ਜਾਂਦੇ ਨੇ, ਬਿਜਲੀ ਦਾ ਬਿੱਲ ਦਿੰਦੇ ਹੋ ਉੱਤੇ ਵੀ ਕੋ ਟੈਕਸ ਦੇ ਪੈਸੇ ਕੱਟੇ ਜਾਂਦੇ ਨੇ।
ਬਿਜਲੀ ਤੇ
ਉਹ ਪੈਸਾ ਕਿੱਥੇ ਜਾ ਰਿਹਾ? ਲੋਕ ਪੁੱਛਣਾ ਚਾਹੁੰਦੇ। ਭਗਵੰਤ ਮਾਨ ਜੀ, ਤੁਹਾਨੂੰ ਬੇਅਦਬੀਆਂ ਦਾ ਬੜਾ ਵਧੀਆ ਗੱਲ ਯਾਦ ਆ ਗਈ। ਆਹ ਬੇਅਦਬੀ ਨਹੀਂ ਵੀ ਗਊ ਟੈਕਸ, ਕੋ ਟੈਕਸ ਦੇ ਨਾਮ ਦੇ ਉੱਤੇ ਪੈਸਾ ਇਕੱਠਾ ਕੀਤਾ ਜਾ ਰਿਹਾ ਤੇ ਗੋ ਹੀ ਗਊ ਰੋਡ ਤੇ ਕੂੜਾ ਖਾਣ ਨੂੰ ਮਜਬੂਰ ਹੈ।
ਕੱਟ ਰਹੀ ਆ।
ਦੱਸੋ ਨਾ ਮੇਰੀ ਗੱਲ, ਲੋਕ ਜਾਣਨਾ ਚਾਹੁੰਦੇ ਨੇ ਸੱਚ ਕੀ ਹੈ। ਅਗਰ ਸੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਲੋਕਾਂ ਤੋਂ ਪੁੱਛਣ ਦੀ ਲੋੜ ਨਹੀਂ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪੰਜਾਬ ਦਾ ਸਿੱਖ ਕੀ ਚਾਹੁੰਦਾ, ਪੰਜਾਬ ਦਾ ਹਿੰਦੂ ਕੀ ਚਾਹੁੰਦਾ, ਪੰਜਾਬ ਦਾ ਈਸਾਈ ਕੀ ਚਾਹੁੰਦਾ, ਪੰਜਾਬ ਦਾ ਮੁਸਲਮਾਨ ਕੀ ਚਾਹੁੰਦਾ, ਪੰਜਾਬ ਦਾ ਆਵਾਮ ਕੀ ਚਾਹੁੰਦਾ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਬਿਲਕੁਲ, ਇੱਕ ਹੋਰ ਸਵਾਲ ਸੀਗਾ ਪ੍ਰਧਾਨ ਜੀ, ਕੀ ਸਹਿਮਤੀ ਪ੍ਰਗਟ ਕਰ ਰਹੇ ਹੋ ਤੁਸੀਂ? ਤੁਹਾਡੀ ਕੀ ਸਹਿਮਤੀ ਹੈ ਇਸ ਦੇ ਵਿੱਚ ਤੇ ਤੁਸੀਂ ਕਿਸ ਐਂਗਲ ਨਾਲ ਦੇਖਦੇ ਹੋ?
ਬਿਲਕੁਲ, ਅਗਰ ਭਗਵੰਤ ਮਾਨ ਸਰਕਾਰ ਬਿਲਕੁਲ ਸੀਰੀਅਸ ਹੈ ਵੀ ਅਸੀਂ ਬੇਅਦਬੀਆਂ ਦੇ ਕਾਨੂੰਨ ਲੈ ਕੇ ਆਉਣਾ, ਉਹਨਾਂ ਨੂੰ ਚਾਹੀਦਾ ਵੀ ਸਿੱਖ ਸਮਾਜ ਚਾਹੁੰਦਾ ਵੀ ਸਾਡੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਦਾ ਵੀ ਦੀ ਬੇਅਦਬੀ ਨਾ ਹੋਵੇ, ਉਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ। ਹਿੰਦੂ ਸਮਾਜ ਕੀ ਚਾਹੁੰਦਾ? ਹਿੰਦੂ ਸਮਾਜ ਚਾਹੁੰਦਾ ਸਾਡੇ ਜਿੱਥੇ ਪਵਿੱਤਰ ਗ੍ਰੰਥ ਨੇ, ਉਸ ਤੋਂ ਇਲਾਵਾ ਸਾਡੇ ਦੇਵੀ ਦੇਵਤਿਆਂ ਦੇ ਵੀ ਦਾ ਵੀ ਮਾਨ ਸਨਮਾਨ ਬਰਕਰਾਰ ਰਹਿਣਾ ਚਾਹੀਦਾ। ਸਾਡੇ ਜਿਹੜੇ ਮੰਦਰ ਉਹ ਵੀ ਸੁਰੱਖਿਅਤ ਰਹਿਣੇ ਚਾਹੀਦੇ ਆ, ਕਿਉਂਕਿ ਪਿਛਲੇ ਕੁਝ ਸਾਲਾਂ 'ਚ ਸਾਡੇ ਮੰਦਰਾਂ ਦੇ ਵਿੱਚ ਬੇਅਦਬੀਆਂ ਕੀਤੀਆਂ ਗਈਆਂ, ਮੂਰਤੀਆਂ ਤੋੜੀਆਂ ਗਈਆਂ। ਅਸੀਂ ਵੀ ਉਸ ਲਈ ਚਿੰਤਤ ਹਾਂ ਨਾ। ਹਿੰਦੂ ਸਮਾਜ ਗਊ ਮਾਤਾ ਦੀ ਰੱਖਿਆ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਵੀ ਚਿੰਤਿਤ ਹੈ, ਉਹਨਾਂ ਦੇ ਖਾਣ ਪੀਣ ਨੂੰ ਲੈ ਕੇ ਚਿੰਤਿਤ ਹੈ। ਉਹਦੇ ਵੱਲ ਵੀ ਭਗਵੰਤ ਮਾਨ ਸਾਹਿਬ ਧਿਆਨ ਦੇਣ।
ਤੇ ਉਸ ਤੋਂ ਬਾਅਦ ਸਹਿਮਤੀ ਹੈ?
ਬਿਲਕੁਲ, ਉਸ ਤੋਂ ਬਾਅਦ ਸਹਿਮਤੀ ਕਿਉਂ ਨਹੀਂ ਹੋਊਗੀ? ਦੂਜੀ ਗੱਲ ਇਹ ਵੀ ਧਿਆਨ ਰੱਖਣਾ ਪਏਗਾ ਵੀ ਕਿਸੇ ਨਾਲ ਦੁਸ਼ਮਣੀ ਪਾ ਕੇ, ਦੁਸ਼ਮਣੀ ਲੈ ਕੇ ਕਾਨੂੰਨ ਦਾ ਦੁਰਉਪਯੋਗ ਨਾ ਕੀਤਾ ਜਾਵੇ।
ਬਿਲਕੁਲ, ਸੋ ਦੱਸ ਦਈਏ ਕਿ ਹਿੰਦੂ ਆਗੂ ਸਾਡੇ ਨਾਲ ਮੌਜੂਦ ਸੀਗੇ ਸ਼ਿਵ ਸੈਨਾ ਤੋਂ ਰਾਜੀਵ ਟੰਡਨ ਜੀ ਤੇ ਸੰਦੀਪ ਗੌਰਵ ਥਾਪਰ ਜੀ, ਜਿਹੜੇ ਜਿਨ੍ਹਾਂ ਦੀ ਜਿਹੜੀ ਸਹਿਮਤੀ ਤੁਸੀਂ ਆਪ ਦੇਖਿਆ। ਤਾਂ ਉਸ ਤੋਂ ਬਾਅਦ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਲੋਕਾਂ ਦੀ ਕੀ ਸਹਿਮਤੀ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਛੇ ਮਹੀਨਿਆਂ ਦਾ ਜਿਹੜਾ ਸਮਾਂ ਆ ਉਹ ਹਲੇ ਫਿਰ ਹਾਲ ਜਿਹੜਾ ਦਿੱਤਾ ਗਿਆ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀ ਬਿੱਲ ਜਿਹੜਾ ਪਾਸ ਹੁੰਦਾ ਹੈ ਕਿ ਨਹੀਂ ਪਾਸ ਹੁੰਦਾ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀ ਬਿੱਲ ਨੂੰ ਕਿਸ ਤਰੀਕੇ ਪਾਸ ਕੀਤਾ ਜਾਂਦਾ ਹੈ, ਉਹ ਆਉਣ ਵਾਲਾ ਵਕਤ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।